ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਬਟਾਲਾ ਰੋਡ ਤੇ। ਸੋ ਗੁਰਦਾਸਪੁਰ ਦੇ ਬਟਾਲਾ ਰੋਡ ਤੇ ਮਾਈ ਦਾ ਮੰਦਿਰ ਜਿਹੜਾ ਵਾ ਜੀ, ਇਹਦੇ ਬਿਲਕੁਲ ਸਾਹਮਣੇ ਜਿਹੜਾ ਵਾ ਦੀਪਕ ਕਰੋਕਰੀ ਸ਼ਾਪ ਆ ਜੀ। ਸੋ ਬਟਾਲਾ ਵਾਲਿਆਂ ਦੀ ਸ਼ਾਪ ਆ ਜੀ, ਇਹ ਬਟਾਲਾ ਵਾਲਿਆਂ ਦੀ ਹੱਟੀ ਆ ਦੀਪਕ ਕਰੋਕਰੀ ਬਟਾਲਾ ਵਾਲਿਆਂ ਦੀ ਹੱਟੀ ਜਿਹੜੀ ਆ ਜੀ, ਇਹਨੇ ਗੁਰਦਾਸਪੁਰ ਵਿੱਚ ਇਸ ਸਮੇਂ ਜਿਹੜਾ ਵਾ ਧੂਮ ਮਚਾਈ ਹੋਈ ਹੈ ਜੀ। ਸੋ ਅਸੀਂ ਇਹ ਲਫ਼ਜ਼ ਕਿਉਂ ਵਰਤ ਰਹੇ ਹਾਂ? ਕਿਉਂਕਿ ਤਿਉਹਾਰਾਂ ਦਾ ਸੀਜ਼ਨ ਆ ਜੀ, ਦੀਵਾਲੀ ਵੀ ਅੱਗੇ ਆ ਰਹੀ ਹੈ, ਦੁਸਹਿਰਾ ਵੀ ਆ ਰਿਹਾ ਵਾ ਜੀ। ਸੋ ਇਹਨਾਂ ਤਿਉਹਾਰਾਂ ਦੇ ਦਿਨਾਂ ਉੱਤੇ ਜਿਹੜਾ ਵਾ ਜੀ, ਇਹ ਸ਼ਾਪ ਨੇ ਜਿਹੜਾ ਵਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜਾ ਸਮਾਨ ਇੱਥੇ ਲਿਆਂਦਾ ਵਾ ਜੀ ਔਰ ਗੁਰਦਾਸਪੁਰ ਨੂੰ ਜਿਹੜਾ ਵਾ ਤੋਹਫੇ ਹੀ ਦੇ ਰਹੇ ਨੇ ਜੀ। ਸੋ ਅਣਗਿਣਤ ਵੈਰਾਈਟੀ ਇਹਨਾਂ ਕੋਲ, ਅਣਗਿਣਤ ਵੈਰਾਈਟੀ। ਉਹ ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਮਾਰਕੀਟ ਨਾਲੋਂ ਜਿਹੜਾ ਵਾ ਜੀ ਸਸਤੇ ਰੇਟਾਂ ਦੇ ਸਮਾਨ ਜਿਹੜਾ ਦੇ ਰਹੇ ਨੇ, ਸਭ ਤੋਂ ਵੱਡੀ ਗੱਲ ਜਿਹੜੀ ਆ। ਸੋ ਇਹ ਵੈਰਾਈਟੀ ਭਾਈ ਦਿਖਾਓ ਤੁਸੀਂ। ਅਸੀਂ ਸ਼ੁਰੂਆਤ ਆ, ਸ਼ੁਰੂਆਤ ਤੋਂ ਤੁਹਾਨੂੰ ਦਿਖਾਉਂਦੇ ਹਾਂ ਵੈਰਾਈਟੀ। ਕੁੱਕਰ ਦੀ ਵੈਰਾਈਟੀ ਦੀ ਗੱਲ ਕਰੀਏ ਤਾਂ ਦੇਖੋ, ਕੁੱਕਰ ਦੀ ਵੈਰਾਈਟੀ ਵੀ ਇਹਨਾਂ ਕੋਲ ਬੇਸ਼ੁਮਾਰ ਹੈ ਜੀ। ਸੋ ਸਭ ਤੋਂ ਵੱਡੀ ਗੱਲ ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਮਾਰਕੀਟ ਨਾਲੋਂ ਜਿਹੜਾ ਵਾ ਜੀ ਜੈਨੂਅਨ ਰੇਟ ਨੇ, ਸਸਤੇ ਰੇਟ ਨੇ ਔਰ ਗਰੰਟੀ ਨਾਲ ਇਹ ਦੇਖੋ ਲਿਖ ਕੇ ਦਿੰਦੇ ਨੇ ਕਿ ਰਿਟਰਨ 'ਚ ਲੈ ਲਓ ਸਾਡੇ ਕੋਲੋਂ, ਮਾਰਕੀਟ ਨਾਲੋਂ ਅਸੀਂ ਸਸਤਾ ਸਮਾਨ ਦਿੰਦੇ ਹਾਂ। ਔਰ ਤਕਰੀਬਨ ਮੈਂ ਦੇਖ ਰਿਹਾ ਵਾਂ ਅੱਛੀ ਅੱਛੀ ਕੰਪਨੀਆਂ ਦੇ ਇਹਨਾਂ ਕੋਲ ਜਿਹੜੇ ਆ ਜੀ, ਇਹ ਦਿਖਾਓ ਭਾਜੀ, ਅੱਛੀ ਅੱਛੀ ਕੰਪਨੀ ਦਾ ਸਮਾਨ ਜਿਹੜਾ ਵਾ ਇਹਨਾਂ ਕੋਲ ਮੌਜੂਦ ਹੈ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੇ ਇਹਦੇ ਓਨਰ ਨੇ, ਮਾਲਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਜਿਹੜੀ ਵੈਰਾਈਟੀ ਅੰਦਰ ਜਿਹੜੀ ਵੈਰਾਈਟੀ ਨਾਲ ਇਹ ਭਰੀ ਪਈ ਸ਼ੋਪ ਆ ਜੀ, ਉਹ ਵੈਰਾਈਟੀ ਵੀ ਤੁਹਾਡੇ ਰੂਬਰੂ ਕਰਦੇ ਆ ਜੀ। ਸੋ ਦੀਪਕ ਜੀ ਦੀ ਟੀਮ ਤੋਂ ਮਨੀ ਜੀ ਸਾਡੇ ਨਾਲ ਨੇ, ਉਹ ਸਾਨੂੰ ਜਾਣਕਾਰੀ ਦੇਣਗੇ ਔਰ ਸਮਾਨ ਵੀ ਸਾਡੇ ਰੂਬਰੂ ਕਰਾਉਣਗੇ। ਮਨੀ ਜੀ, ਜੇ ਆਪਾਂ ਵੈਰਾਈਟੀ ਦੀ ਗੱਲ ਕਰੀਏ ਤਾਂ ਵੈਰਾਈਟੀ ਤੁਹਾਡੀ ਮੈਂ ਦੇਖ ਰਿਹਾ ਵੀ ਸ਼ੋਪ ਤੇ ਬੇਸ਼ੁਮਾਰ ਵੈਰਾਈਟੀ ਹੈ ਜੀ।
ਹਾਂਜੀ ਸਰ।
ਉਹ ਤਿਉਹਾਰ ਵੀ ਅੱਗੇ ਆ ਰਹੇ ਆ, ਤਿਉਹਾਰਾਂ ਤੇ ਤੁਸੀਂ ਤੋਹਫੇ ਦੇ ਰਹੇ ਹੋ, ਮੈਂ ਹਿਸਾਬ ਲੈ ਰਿਹਾ। ਅੱਛਾ, ਇਹ ਵੈਰਾਈਟੀ ਦਿਖਾਓ ਜਰਾ, ਦੱਸੋ ਸਾਨੂੰ ਨਾਲ।
ਸਰ, ਸਾਡੀ ਉਹ ਬੋਤਲ ਲੋਗੇ, ਇਹਦਾ ਰੇਟ ਹੈਗਾ ਸਰ ਬਾਰਾਂ ਸੌ ਰੁਪਇਆ, ਤੁਹਾਨੂੰ ਲੈਸ ਕਰਕੇ ਮਿਲੇਗੀ ਅੱਠ ਸੌ ਦੀ ਮਿਲੇਗੀ ਬੋਤਲ ਵਾਲੀ।
ਹੂੰ ਹੂੰ
ਬਾਜ਼ਾਰ ਨਾਲੋਂ ਸਾਡੀ ਗਰੰਟੀ, ਸਾਡੇ ਹਰ ਪ੍ਰੋਡਕਟ 'ਤੇ ਲੈਸ ਅਲੱਗ ਅਲੱਗ ਆਉਂਦੀ ਹੈਗੀ, ਟਵੰਟੀ, ਥਰਟੀ, ਫੋਰਟੀ, ਫਿਫਟੀ, ਮਤਲਬ ਜੈਸਾ ਦੀ ਕੁਆਲਿਟੀ ਹੈਗੀ ਉਸ ਰੇਟ ਹੋਣਗੇ ਤੁਹਾਨੂੰ।
ਹੂੰ
ਹਰ ਚੀਜ਼ ਤੁਹਾਨੂੰ ਬਾਜ਼ਾਰ ਨਾਲੋਂ ਸਸਤੀ ਮਿਲੇਗੀ ਅਤੇ ਕੁਆਲਿਟੀ ਤੁਹਾਨੂੰ ਅੱਛੀ ਮਿਲੇਗੀ।
ਹਰੇ ਹੂੰ ਹੂੰ ਹਰੇਕ ਹਰੇਕ ਆਈਟਮ ਦੇ ਤੁਹਾਨੂੰ ਜਿਹੜੀ ਤੁਸੀਂ ਡਿਸਕਾਊਂਟ ਦੇ ਰਹੇ ਹੋ।
ਹਾਂਜੀ। ਹਾਂਜੀ ਸਰ, ਹਰ ਪ੍ਰੋਡਕਟ 'ਤੇ ਸਾਡੀ ਲੈਸ ਅਲੱਗ ਅਲੱਗ ਹੋਏਗੀ ਕੁਆਲਿਟੀ ਵਾਈਜ਼।
ਇਹ ਹੂੰ ਇਹ ਬੜੀ ਵੱਡੀ ਗੱਲ ਹੈ, ਤੇ ਆਮ ਦੇਖੀਦਾ ਵੀ ਗੁਰਦਾਸਪੁਰ ਦੇ ਜਿਹੜੇ ਸ਼ਹਿਰਾਂ ਦੇ ਵਿੱਚ ਡਿਸਕਾਊਂਟ ਇਹਨਾਂ ਦਿੰਦੇ ਨਹੀਂ ਕੋਈ ਜਿੰਨਾ ਤੁਸੀਂ ਦੇ ਰਹੇ ਹੋ।
ਹਾਂਜੀ। ਹਾਂਜੀ ਸਰ, ਗੁਰਦਾਸਪੁਰ 'ਚ ਜ਼ਿਆਦਾਤਰ ਕੁਝ ਦੁਕਾਨਾਂ ਜਿਹੜੀ ਹੈਗੀ ਹੈ ਉਹ ਪ੍ਰਿੰਟਡ ਸਮਾਨ ਵੇਚਦੇ ਹੈਗੇ ਆ, ਪਰ ਅਸੀਂ ਨਹੀਂ ਵੇਚਦੇ ਹੈਗੇ।
ਹੂੰ ਹਾਂ ਹਾਂ ਹਾਂ
ਅਸੀਂ ਹਰ ਚੀਜ਼ ਤੋਂ ਲੈਸ ਅਲੱਗ ਅਲੱਗ ਕਰਕੇ, ਲੈਸ ਵੱਧ ਤੋਂ ਵੱਧ ਕਰਕੇ ਵੇਚਦੇ ਹੈਗੇ ਹਰ ਸਮਾਨ 'ਤੇ।
ਹੂੰ ਇਹ ਨੀਚੇ ਜਿਹੜਾ ਸਮਾਨ ਭਾਜੀ ਦੇਖ ਲਓ।
ਹਾਂਜੀ ਸਰ। ਸਰ, ਇਹਦਾ ਰੇਟ ਹੈਗਾ ਵੈ ਚੌਦਾਂ ਸੌ, ਤੁਹਾਨੂੰ ਲੈਸ ਕਰਕੇ ਮਿਲੇਗੀ ਨੌ ਸੌ ਰੁਪਏ ਦੀ ਮਿਲੇਗੀ।
ਹੂੰ
ਇਹ ਵਾਲੀ dry fruit tray fully airtight ਹੈਗੀ ਹੈ।
ਹੂੰ
ਹਾਂਜੀ, ਵਨ ਮੰਥ ਦੀ ਵਾਰੰਟੀ ਹੈਗੀ ਹੈ। ਜੇ ਵਨ ਮੰਥ ਵਾਲੀ ਚੀਜ਼ ਸਲਾਬ ਜੇ ਵਰਤੇ ਵੀ ਸੌ ਤੁਹਾਡਾ ਵਾਲਾ।
ਓਕੇ, ਅੱਛਾ ਜੀ, ਦੇਖੋ ਇਹ ਬੜੀ ਵੱਡੀ ਗੱਲ ਹੈ ਵੀ ਇਹ ਸਲਾਬ ਨਹੀਂ ਜਾਏਗੀ ਜੀ, ਸਭ ਤੋਂ ਵੱਡੀ ਗੱਲ ਜਿਹੜੀ ਹੈ।
ਹਾਂਜੀ ਸਰ। ਹਾਂਜੀ।
ਸੋ ਇਹ ਵੀ ਦੇਖੋ ਡੈਕੋਰੇਟ ਵੀ ਬੜੀ ਬੜੀ ਪਿਆਰੀਆਂ ਵਾ।
ਇਹਨਾਂ ਦੀ ਕਲਰ ਦੀ ਫੁੱਲ ਗਰੰਟੀ, ਕਲਰ ਨਹੀਂ ਖਰਾਬ ਹੋਣਗੇ ਇਹਨਾਂ ਦਾ ਬਿਲਕੁਲ ਵੀ। ਜਿਸ ਤਰ੍ਹਾਂ ਮਰਜ਼ੀ ਯੂਜ਼ ਕਰੋ, ਬਸ ਇਹਨੂੰ ਵਾਸ਼ ਨਹੀਂ ਕਰਨਾ ਹੈਗਾ।
ਅੱਛਾ ਜੀ। ਹੂੰ
ਸਿੰਪਲ ਕੱਪੜਾ ਸਾਫ਼ ਕਰੋ, ਉਸ ਟਾਈਮ ਸਾਫ਼ ਹੋ ਜਾਂਦੀ ਨੀਟ ਐਂਡ ਕਲੀਅਰ।
ਭਾਜੀ ਕਲੋਜ਼ ਦਿਖਾਓ ਜਰਾ ਸ਼ਾਰਟ। ਦੇਖੋ ਤੁਸੀਂ ਕਹਿੰਦੇ ਵੀ ਇਹ ਇਹਦਾ ਕਲਰ ਨਹੀਂ ਖਰਾਬ ਹੋਏਗਾ ਜੀ, ਜਿਹੜੀ ਇਹਦੀ ਗਰੰਟੀ ਦੇ ਰਹੇ ਨਾਲ ਭਾਜੀ ਉਹਨੇ, ਇਹ ਬੜੀ ਵੱਡੀ ਗੱਲ ਹੈ ਤੇ ਥੋੜੀ ਕਿਤੇ ਦੁਕਾਨਦਾਰ ਦਿੰਦੇ ਨਹੀਂ ਇਹ ਚੀਜ਼ ਦੀ ਗਰੰਟੀ।
ਹਾਂਜੀ ਹਾਂਜੀ।
ਇਸ ਤੋਂ ਅੱਗੇ ਭਾਜੀ
ਇਸ ਤੋਂ ਬਾਅਦ ਸਰ ਡਰਾਈ ਬੋਰੋਸਿਲ ਦੀ ਆ ਜਾਏਗੀ ਇਹ ਵਾਲੀ।
ਇਹ ਸੇਮ ਹੀ ਅਲੱਗ ਅਲੱਗ ਇਹਦੇ ਵਿੱਚ। ਹੂੰ
ਬੋਰੋਸਿਲ ਦੀ ਬੋਰੋਸਿਲ ਦੀ ਵੈਸੇ ਤੁਹਾਨੂੰ ਬਾਜ਼ਾਰੋਂ ਮਿਲੇਗੀ, ਤੁਹਾਨੂੰ ਮਿਲੇਗੀ ਦੋ ਹਜ਼ਾਰ ਦੀ, ਲੈਸ ਕਰਕੇ ਸਿਰਫ ਸਾਡਾ ਰੇਟ ਹੈਗਾ ਗਿਆਰਾਂ ਸੌ ਰੁਪਈਆ।
ਹੂੰ ਵਾਹ ਜੀ ਵਾਹ,
ਵੁਡਨ, ਉਹ ਵੀ ਵਿਦ ਟਰੇ ਵੁਡਨ the.
ਵਿਦ ਅੱਛਾ ਜੀ।
ਹਾਂਜੀ ਸਰ, ਰੇਟ ਤੁਹਾਨੂੰ ਸਿਰਫ ਮਿਲੇਗੀ ਗਿਆਰਾਂ ਸੌ ਰੁਪਏ ਦੀ। ਰੇਟ ਤੁਹਾਨੂੰ ਬਾਜ਼ਾਰੋਂ ਮਿਲਣਾ ਦੋ ਹਜ਼ਾਰ ਰੁਪਇਆ।
ਹੂੰ
ਹਾਂਜੀ, ਸਾਡੇ ਕੋਲ ਤੁਹਾਨੂੰ ਮਿਲੇਗੀ ਗਿਆਰਾਂ ਸੌ ਰੁਪਏ ਦੀ।
ਹੂੰ ਹੂੰ ਅੱਛਾ,
ਉਸ ਤੋਂ ਬਾਅਦ ਆ ਗਈ ਫਿਰ ਆਈਟਮ ਜੱਗ ਦੀ, ਕੱਚ ਦਾ ਜੱਗ ਆ ਗਿਆ।
ਜੱਗ ਦੀ ਜੱਗ ਦੀ ਵੀ ਮੈਂ ਦੇਖ ਰਿਹਾ ਬੇਸ਼ੁਮਾਰ ਆਈਟਮ ਤੁਹਾਡੇ ਕੋਲ ਨਾ ਜੀ।
ਹਾਂਜੀ ਹਾਂਜੀ ਸਰ, ਬਹੁਤ ਵਰਾਇਟੀ ਹੈਗੀ ਇਹ 'ਚ।
ਹੂੰ
ਵੈਸੇ ਤਾਂ ਬਾਜ਼ਾਰ ਮੈਕਸੀਮਮ ਜੱਗ ਲਓਗੇ ਸੱਤ ਅੱਠ ਸੌ ਘੱਟ ਤੁਹਾਨੂੰ ਨਹੀਂ ਮਿਲਣਾ।
ਹੂੰ
ਸਾਡਾ ਸਿਰਫ ਪ੍ਰਾਈਸ ਹੈਗਾ ਸਿਰਫ ਥ੍ਰੀ ਟਵੰਟੀ ਓਨਲੀ।
ਹੂੰ ਵਾਹ ਜੀ ਵਾਹ।
ਹਾਂਜੀ ਸਰ, ਉਸ ਤੋਂ ਬਾਅਦ
ਅੱਛਾ, ਇੱਕ ਚੀਜ਼ ਹੋਰ ਮੈਂ ਦੇਖ ਰਿਹਾ ਵੀ ਤੁਹਾਡੇ ਕੋਲ ਜਿਹੜਾ ਵਾ, ਮੈਂ ਲਗਭਗ ਜਿਹੜਾ ਮੇਰੇ ਅੰਦਾਜ਼ੇ ਨਾਲ ਪੰਜਾਹ ਰੁਪਏ ਤੋਂ ਲੈ ਕੇ ਤੇ ਦਸ ਹਜ਼ਾਰ ਤੱਕ ਦੀ ਆਈਟਮ ਹੈਗੀ ਹੈ ਨਾ?
ਹਾਂਜੀ, ਦਸ ਹਜ਼ਾਰ ਤੱਕ ਆਈਟਮ ਹੈਗੀ। ਹਰ ਸਰ ਕਸਟਮਰ ਦੀ ਆਪਣੀ ਇੱਕ ਮਤਲਬ ਕਿ ਅਲੱਗ ਅਲੱਗ ਹੁੰਦੀ ਹੈਗੀ ਰੇਂਜ, ਅਤੇ ਆਪਾਂ ਐਸੇ ਅਕੋਰਡਿੰਗ ਆਪਾਂ ਗਿਫਟ ਲੈਣਾ ਹੈਗਾ ਵਾ।
ਹੂੰ ਹੂੰ ਹੂੰ
ਅੱਜ ਕੱਲ੍ਹ ਗਿਫਟ ਆਈਟਮ ਬਹੁਤ ਚੱਲਦੀ ਪਈ ਹੈਗੀ ਹੈ। ਬਰਥਡੇ ਗਿਫਟ ਮਿਲ ਜਾਂਦੇ ਹੈਗੇ ਆ, ਫਿਰ ਪਾਰਟੀ ਵੇਅਰ ਦੇ ਗਿਫਟ ਮਿਲ ਜਾਂਦੇ ਹੈਗੇ, ਹਰ ਵਰਾਇਟੀ ਤੁਹਾਨੂੰ ਮਿਲ ਜਾਏਗੀ ਆਪਣੇ ਕੋਲੋਂ ਸਰ।
ਹੂੰ ਭਾਜੀ, ਇਹ ਵੀ ਇਹ ਵੀ ਖਾਸ ਚੀਜ਼ ਉੱਪਰ ਜਿਹੜੀ ਹੈ, ਇਹਦੇ ਬਾਰੇ ਥੋੜ੍ਹਾ ਦੱਸੋ।
ਹਾਂਜੀ ਸਰ। ਸਰ ਇਹਦਾ ਜੂਸ ਹੈਗਾ ਵਾ, ਅੱਜ ਕੱਲ੍ਹ ਲੋਕੀ ਮਤਲਬ ਕਿ ਵਾਟਰ ਵਾਸਤੇ ਯੂਜ਼ ਕਰਦੇ ਹੈਗੇ ਆ, ਡਰਿੰਕ ਵਾਸਤੇ ਯੂਜ਼ ਕਰਦੇ ਹੈਗੇ ਵਾ, ਜਾਂ ਡੀਟੋਕਸ ਵਾਟਰ ਲੋਕੀ ਯੂਜ਼ ਕਰਦੇ ਹੈਗੇ ਆ।
ਹੂੰ ਹੂੰ ਜੀ।
ਉਹਨਾਂ ਵਾਸਤੇ ਜ਼ਿਆਦਾ ਕਸਟਮਰ ਇਹਨਾਂ ਯੂਜ਼ ਕਰਦੇ ਹੈਗੇ ਆ। ਇਹਦੀ ਡਿਮਾਂਡ ਬਹੁਤ ਹੈਗੀ ਕਸਟਮਰ 'ਤੇ, ਵਰਾਇਟੀ ਵਿੱਚ ਹੈ ਸਰ।
ਹੂੰ ਇਸ ਤੋਂ ਅੱਗੇ ਭਾਜੀ, ਇਹ ਨੀਚੇ ਵੀ?
ਸਰ ਵਾਈਨ ਗਲਾਸ ਬਹੁਤ ਚੱਲਦੇ ਪਏ ਅੱਜ ਕੱਲ੍ਹ, ਟਰੈਂਡ ਬਹੁਤ ਆ ਵਾਈਨ ਗਲਾਸ ਦਾ।
ਹੂੰ
ਵੈਸੇ ਇਹ ਰੇਟ ਹੈਗਾ ਛੇ ਸੌ ਰੁਪਏ ਦਾ।
ਹੂੰ ਅੱਛਾ।
ਹਾਂਜੀ, ਤੁਹਾਨੂੰ ਦੋ ਪੀਸ ਦਾ ਰੇਟ ਹੈਗਾ ਛੇ ਸੌ, ਤੁਹਾਨੂੰ ਲੈਸ ਕੇ ਮਿਲੇਗੀ ਸਿਰਫ ਤਿੰਨ ਸੌ ਰੁਪਏ ਦਾ।
ਹੂੰ ਹੂੰ ਵੈਰਾਈਟੀ ਵੀ ਇਹਦੇ ਚ ਬੇਸ਼ੁਮਾਰ ਹੈ ਭਾਜੀ, ਦਿਖਾਓ ਇੱਕ ਵਾਰੀ ਸ਼ਾਰਟ ਤੁਸੀਂ।
ਹਾਂਜੀ।
ਸੋ ਇਸ ਤੋਂ ਅੱਗੇ ਭਾਜੀ?
ਇਸ ਤੋਂ ਅੱਗੇ ਸਰ ਜੂਸ ਗਲਾਸ ਆ ਜਾਣਾ ਹੈਗਾ ਵਾ।
ਹੂੰ
ਇਹਦੀ ਵੀ ਕੁਆਲਿਟੀ ਬਹੁਤ ਸੁਪੀਰੀਅਰ ਹੈਗੀ ਹੈ। ਗਲਾਸ ਬਿਲਕੁਲ ਵੀ ਅੰਦਰੋਂ ਯੈਲੋ ਨਹੀਂ ਪਏਗਾ।
ਹੂੰ
ਕਈ ਗਲਾਸ ਦੁਕਾਨਦਾਰ ਦੇ ਵੇਚਦੇ ਗਏ, ਬਟ ਮੈਂ ਇਹ ਨਹੀਂ ਕਹਿੰਦਾ ਕੁਆਲਿਟੀ ਉਹਨਾਂ ਦੀ, ਉਹਨਾਂ ਦੀ ਕੁਆਲਿਟੀ ਵੀ ਅੱਛੀ ਹੁੰਦੀ ਹੈਗੀ ਹੈ, ਬਟ ਇਹ ਕੁਆਲਿਟੀ ਬਹੁਤ ਸੁਪੀਰੀਅਰ 'ਚ ਹੈਗੀ ਹੈ।
ਬੜੀ ਹੈਵੀ ਕੁਆਲਿਟੀ ਹੈ ਨਾ?
ਬਹੁਤ ਹੈਵੀ ਕੁਆਲਿਟੀ ਹੈਗੀ ਹੈ, ਜੈਲੋ ਬਿਲਕੁਲ ਨਹੀਂ ਪੈਣਗੇ ਅੰਦਰੋਂ।
ਹੂੰ ਇਹ ਇਹ ਇਹਦੇ ਨਾਲ ਭਾਜੀ ਜਿਹੜਾ ਪਿੱਛੇ?
ਸਰ ਇਹ ਸ਼ੋਅ ਪੀਸ ਬਹੁਤ ਚੱਲਦੇ ਪਏ ਅੱਜ ਕੱਲ੍ਹ, ਟਰੈਂਡ ਬਹੁਤ ਹੈ ਇਹਨਾਂ ਦਾ ਸ਼ੋਅ ਪੀਸ ਦਾ।
ਹੂੰ ਕਲਰਫੁਲ ਵੀ ਹੈ ਨਾ?
ਹਾਂਜੀ, ਇਹ 'ਚ ਕਲਰਫੁੱਲ ਵੀ ਹੈਗੀ ਹੈ, ਨੋਨ ਕਲਰਫੁੱਲ ਵੀ ਹੈਗੇ ਹੈ।
ਹੂੰ
ਇਹਦਾ ਸਰ ਅੱਜ ਕੱਲ੍ਹ ਬਹੁਤ ਟਰੈਂਡ ਹੈਗਾ ਸ਼ੋਅ ਪੀਸ ਟਾਈਪ, ਲੋਕੀ ਅੱਜ ਕੱਲ੍ਹ ਬਹੁਤ ਯੂਜ਼ ਕਰਦੇ ਹੈਗੇ। ਇਹ 'ਚ ਕਰਾਊਨ ਕੁਛ ਵੀ ਰੱਖ ਸਕਦੇ, ਟਰਟਲ ਰੱਖ ਸਕਦੇ, ਕੁਛ ਵੀ ਰੱਖ ਸਕਦੇ ਹੈਗੇ ਇਹ 'ਚ।
ਹੂੰ ਹੂੰ ਇਹ ਅੱਗੇ ਭਾਜੀ?
ਹਾਂਜੀ, ਉਸ ਤੋਂ ਬਾਅਦ ਸਰ ਜੂਸ ਗਲਾਸ ਆਏ ਸਾਡੇ ਬੱਚਿਆਂ ਵਾਸਤੇ, ਅੱਜ ਕੱਲ੍ਹ ਬਹੁਤ ਚੱਲਦੇ।
ਹੂੰ
ਇਹ ਬੋਰੋਸਿਲ ਦਾ ਹੈਗਾ ਸਰ।
ਵਾਹ ਜੀ ਵਾਹ।
ਹਾਂਜੀ, ਇਹਨਾਂ ਦਾ ਸਿਪਿੰਗ ਐਂਡ ਫੀਡਿੰਗ ਦੋਨੋਂ ਯੂਜ਼ ਕਰ ਸਕਦੇ ਬੱਚਾ ਵੀ, ਕੋਈ ਵੀ ਚੀਜ਼ ਵਾਸਤੇ।
ਅੱਛਾ ਜੀ।
ਹਾਂਜੀ ਹਾਂਜੀ।
ਭਾਜੀ ਉੱਪਰ?
ਸਰ ਭਾਈ ਕੈਸਰੋਲ ਆਏ ਨੇ ਹੈਗੇ ਹੋਟਨ ਇਹ ਵਾਲੇ। ਇਹਨਾਂ ਸਬਜ਼ੀ, ਚਾਵਲ, ਰੋਟੀ ਜੋ ਮਰਜ਼ੀ ਰੱਖੋ, ਤਿੰਨ ਚਾਰ ਘੰਟੇ ਤੋਂ ਬਾਅਦ ਖਾਣਾ ਪੂਰਾ ਗਰਮ ਰਹੇਗਾ ਚ ਘੱਟੋ ਘੱਟ।
ਹੂੰ ਵਾਹ ਜੀ ਵਾਹ।
ਹਾਂਜੀ, ਇਹਦੇ ਉੱਪਰ ਥ੍ਰੀ ਪੀਸ ਵਾਲਾ ਆਇਆ ਨਾ ਹੈਗਾ ਫਿਰ ਰਾਈਸ, ਵੈਜੀਟੇਬਲ ਐਂਡ ਚਪਾਤੀ।
ਹੂੰ ਠੀਕ ਹੈ ਜੀ।
ਇਹ ਵੀ ਸਰ ਕੁਆਲਿਟੀ ਬਹੁਤ ਸੁਪੀਰੀਅਰ ਹੈਗੀ ਇਹਨਾਂ ਦੀ।
ਅੱਛਾ, ਮੈਂ ਦੇਖ ਰਿਹਾ ਵੀ ਸਮਾਨ ਵੀ ਤੁਹਾਡੇ ਕੋਲ ਸਾਰਾ ਅੱਛਾ ਬ੍ਰਾਂਡ ਆ, ਅੱਛੀ ਕੰਪਨੀ ਦੇ ਸਮਾਨ ਨੇ ਸਾਰੇ ਨਾ।
ਹਾਂਜੀ ਸਰ। ਹਾਂਜੀ ਸਰ।
ਹਾਈ ਤੋਂ ਹਾਈ ਕੁਆਲਿਟੀ ਤੁਹਾਡੇ ਕੋਲ ਹੈਗੀ ਹੈ ਜੀ।
ਹਾਂਜੀ ਸਰ, ਸਾਡੇ ਕੋਲ ਹਰ ਮਤਲਬ ਬੇਬੀ ਫੀਡਰ ਵੀ ਸਾਡੇ ਕੋਲ ਮਿਲ ਜਾਂਦੀ ਹਰ ਤਰ੍ਹਾਂ ਦੀ। ਇਹਦੇ ਵਿੱਚ ਚੀਕੂ ਦਾ ਬ੍ਰੈਂਡ ਮਿਲ ਜਾਏਗਾ, ਟੈਂਡਰ ਫਲੋ ਮਿਲ ਜਾਏਗਾ, ਬੋਨੀ ਮਿਲ ਜਾਏਗਾ, ਅਸੀਜ਼ ਦਾ ਮਿਲ ਜਾਏਗਾ, ਪ੍ਰਭਾ ਮਿਲ ਜਾਏਗਾ।
ਹੂੰ
ਸਾਰੇ ਬ੍ਰੈਂਡ ਆਪਣੇ ਕੋਲ ਸਰ ਅਵੇਲੇਬਲ ਹੁੰਦੇ ਇਹ 'ਚ।
ਹਰੇਕ ਬ੍ਰਾਂਡ ਹੈਗਾ ਆਪਣੇ ਕੋਲ।
ਹਾਂਜੀ, ਬੋਟਲ ਦੀ ਵੀ ਪੂਰੀ ਗਰੰਟੀ ਹੈ, ਖਰਾਬ ਨਹੀਂ ਹੋਏਗੀ ਬਿਲਕੁਲ ਵੀ।
ਅੱਛਾ, ਰੇਟ ਵੀ ਭਾਜੀ ਇੰਨੇ ਜੈਨੂਅਨ, ਮੈਂ ਬੜਾ ਇਸ ਚੀਜ਼ ਦਾ ਵੀ ਹੈਰਾਨ ਆ ਵੀ ਤੁਸੀਂ ਬਿਲਕੁਲ ਜੈਨੂਅਨ ਰੇਟ ਦੇ ਰਹੇ ਹੋ ਮਾਰਕੀਟ ਨਾਲੋਂ। ਨਹੀਂ ਤਾਂ ਮਾਰਕੀਟ 'ਚ ਦੇਖੀਦਾ ਵੀ ਪ੍ਰਿੰਟ ਰੇਟ ਹੀ ਲੱਗਦੇ ਆ ਜੀ, ਪ੍ਰਿੰਟ ਤੋਂ ਥੱਲੇ ਆਉਂਦੇ ਨਹੀਂ ਆ।
ਹਾਂਜੀ ਸਰ।
ਔਰ ਤੁਸੀਂ ਡਿਸਕਾਊਂਟ ਵੀ ਦੇ ਰਹੇ ਹੋ, ਵੀਹ ਤੋਂ ਤੀਹ ਪਰਸੈਂਟ, ਚਾਲੀ ਪਰਸੈਂਟ ਡਿਸਕਾਊਂਟ ਦੇ ਰਹੇ ਹੋ, ਇਹ ਵੀ ਬੜੀ ਵੱਡੀ ਗੱਲ ਹੈ।
ਨਹੀਂ ਆਉਂਦੇ ਸਰ। ਹਾਂਜੀ ਹਾਂਜੀ ਹਾਂਜੀ। ਹਾਂਜੀ ਸਰ। ਸਰ ਦੇਣਾ ਪੈਂਦਾ ਕਸਟਮਰ ਨੂੰ, ਅਗਰ ਲੈਸ ਕਰਾਂਗੇ ਕਸਟਮਰ ਫੇਰ ਹੀ ਆਉਂਦਾ ਦੁਬਾਰਾ।
ਹਾਂ, ਨਾਲੇ ਮਾਰਕੀਟ ਫੇਰ ਹੀ ਬਣਦੀ ਹੈ ਨਾ, ਅੱਛੀ ਮਾਰਕੀਟ ਬਣਾਉਣੀ ਹੈ ਤੇ ਮਾਰਕੀਟ।
ਹਾਂਜੀ। ਹਾਂਜੀ ਸਰ। ਹਾਂਜੀ ਹਾਂਜੀ ਸਰ।
ਉਸ ਤੋਂ ਦੇਖੋ ਇਹ ਭਾਜੀ।
ਉਸ ਤੋਂ ਬਾਅਦ ਸਰ ਮੋਪ ਆ ਜਾਣੇ ਆਪਣੇ ਕੋਲੋਂ।
ਹੂੰ
ਮੋਪ ਆਪਣੇ ਕੋਲੋਂ ਬਾਜ਼ਾਰ ਨਾਲੋਂ ਦੋ ਸੌ ਰੁਪਏ ਸਸਤਾ ਹੈਗਾ।
ਦੇਖੋ।
ਕੋਈ ਮੋਪ ਲਓ, ਕੋਈ ਸੌ ਹੈ, ਕੋਈ ਦੋ ਸੌ ਹੈ, ਕੋਈ ਪੰਜਾਹ ਹੈ।
ਹੂੰ
ਇਹ ਵੀ ਬਹੁਤ ਅੱਛੀ ਕੁਆਲਿਟੀ ਦੇ ਮਿਲ ਜਾਂਦੇ ਆਪਣੇ ਕੋਲੋਂ। ਆਪਣੇ ਕੋਲ ਗਾਲਾ ਦਾ ਮਿਲ ਜਾਂਦਾ ਪੋਚਾ, ਮਿਲਟਨ ਦਾ ਮਿਲ ਜਾਂਦਾ ਵਾ, ਸ਼ਗੁਨ ਦਾ ਮਿਲ ਜਾਂਦਾ ਵਾ, ਸੈਲੋ ਦਾ ਮਿਲ ਜਾਂਦਾ।
ਹੂੰ
ਆਪਣੇ ਕੋਲ ਹਰ ਤਰ੍ਹਾਂ ਦਾ ਪੋਚਾ ਮਿਲ ਜਾਂਦਾ, ਆਪਣੇ ਕੋਲ ਹਰ ਤਰ੍ਹਾਂ ਦਾ ਵਾਈਪਰ ਮਿਲ ਜਾਂਦਾ ਵਾ। ਛੋਟੇ ਛੋਟਾ ਸੌ ਰੁਪਏ ਦਾ ਵਾਈਪਰ ਸ਼ੁਰੂ ਹੋ ਜਾਂਦਾ ਆਪਣੇ ਕੋਲੋਂ, ਵਧੀਆ ਜਿੰਨਾ ਮਰਜ਼ੀ ਲਈ ਜਾਓ।
ਇਹ ਪੰਜਾਹ ਰੁਪਏ ਸ਼ੁਰੂ ਹੋ ਜਾਂਦੇ। ਦੇਖੋ ਤੁਸੀਂ ਅੱਛੀ ਕੰਪਨੀ ਦੇ ਵਾਈਪਰ ਨੇ, ਪੋਚਾ ਨੇ। ਔਰ ਦੇਖੋ ਤੁਸੀਂ ਪੰਜਾਹ ਤੋਂ ਸ਼ੁਰੂ, ਪੰਜਾਹ ਸੌ ਤੋਂ ਚੀਜ਼ਾਂ ਸ਼ੁਰੂ ਹੋ ਜਾਂਦੀਆਂ ਜੀ। ਉਹ ਦੇਖੋ ਸੌ ਤੱਕ, ਡੇਢ ਸੌ ਤੱਕ, ਮਤਲਬ ਅੱਛੀ ਅੱਛੀ ਕੁਆਲਿਟੀ ਦੇ ਜਿਹੜੇ ਤੁਹਾਨੂੰ ਉਹ ਵੀ ਸਸਤੇ ਰੇਟਾਂ 'ਚ ਦੇ ਰਹੇ ਸਮਾਨ, ਸਭ ਤੋਂ ਵੱਡੀ ਗੱਲ ਜਿਹੜੀ ਹੈ ਜੀ।
ਹਾਂਜੀ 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 ਸਰ, ਗੈਸੀ ਚੁੱਲ੍ਹੇ ਬਹੁਤ ਵਰਾਇਟੀ ਆਪਣੇ ਕੋਲੋਂ।
ਸੋ ਗੈਸੀ ਚੁੱਲ੍ਹੇ ਵੀ ਆ ਗਏ ਭਾਜੀ? ਹੂੰ
ਇਹ 'ਚ ਆਪਣੇ ਕੋਲ ਸਟੀਲ ਦਾ ਮਿਲ ਜਾਂਦਾ ਹੈਗਾ, ਗਲਾਸ ਦਾ ਮਿਲ ਜਾਂਦਾ ਹੈਗਾ ਵਾ, ਖੋਬ ਵੀ ਮਿਲ ਜਾਂਦੀ ਆਪਣੇ ਕੋਲ ਸਰ ਹਰ ਤਰ੍ਹਾਂ ਦੀ।
ਜੀ। ਅੱਛਾ ਜੀ।
ਹਾਂਜੀ ਹਾਂਜੀ ਚਿਮਨੀ ਕਹੋਗੇ, ਉਹ ਵੀ ਤੁਹਾਨੂੰ ਔਡਰ 'ਤੇ ਮਿਲ ਜਾਏਗੀ।
ਚਿਮਨੀ ਵੀ ਮਿਲ ਜੇਗੀ।
ਹਾਂਜੀ ਸਰ, ਚਿਮਨੀ ਵੀ ਤੁਹਾਨੂੰ ਮਿਲ ਜਾਏਗੀ ਔਡਰ 'ਤੇ।
ਹੂੰ ਹੂੰ ਹੂੰ
ਹਾਂਜੀ, ਅਗਰ ਕਸਟਮਰ ਡਿਮਾਂਡ ਹੋਏਗੀ ਉਸ ਟਾਈਮ ਸਾਡੇ ਕੋਲੋਂ ਹੋਮ ਡਿਲੀਵਰੀ ਦਾ ਵੀ ਓਪਸ਼ਨ ਹੈਗੇ ਆ।
ਸਜਾਵਟੀ ਗੁਲਦਾਨ ਵੀ?
ਹਾਂਜੀ ਸਰ। ਸਰ ਸਜਾਵਟੀ ਹੈ ਪੋਟ ਅੱਜ ਕੱਲ੍ਹ ਡੈਕੋਰੇਟਰ ਬਹੁਤ ਚੱਲਦੇ ਪਏ ਆ ਨਾ, ਟਰੈਂਡ ਬਹੁਤ ਹੈਗਾ ਅੱਜ ਕੱਲ੍ਹ, ਕਸਟਮਰ ਡਿਮਾਂਡ ਬਹੁਤ ਉਹਨਾਂ ਦੀ।
ਹਾਂ। ਅੱਛਾ ਭਾਜੀ, ਇਸ ਸਾਈਡ ਤੇ ਆਪਣਾ ਕੋ ਇਹ ਵੀ ਮੈਂ ਦੇਖ ਰਿਹਾ ਵੀ ਸਟੂਲ ਵੀ ਅੱਛੇ ਅੱਛੇ ਤੁਹਾਡੇ ਕੋਲ ਹੈਗੇ ਆ ਜੀ, ਬੜੇ ਹੈਵੀ ਸਟੂਲ ਵੀ ਹੈਗੇ ਇਹਦੇ ਵਿੱਚ, ਹਨਾ?
ਹਾਂਜੀ ਸਰ। ਹਾਂਜੀ ਹਾਂਜੀ ਸਰ, ਸਟੂਲ 'ਚ ਆਪਣੇ ਕੋਲ ਬਹੁਤ ਕੰਪਨੀ ਹੈਗੀ ਆ ਵਾ।
ਅੱਛਾ ਜੀ।
ਹਾਂਜੀ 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 ਹਾਂਜੀ
ਹੈਵੀ ਕੰਪਨੀਆਂ ਵੀ ਇਹਦੇ ਵਿੱਚ। ਹੂੰ ਸੋ ਇਹਦੇ ਨਾਲ ਭਾਜੀ?
ਸਰ, ਇਹ ਕੋਰਨਰ ਆਏ ਨੇਗੇ ਉਸ ਤੋਂ ਬਾਅਦ ਇਹਦਾ ਰੇਟ ਬਹੁਤ ਤੁਹਾਨੂੰ ਬਾਜ਼ਾਰ ਨਾਲੋਂ ਘੱਟੋ ਘੱਟ ਦੋ ਹਜ਼ਾਰ ਸਸਤਾ ਮਿਲੇਗਾ।
ਹੂੰ ਵਾਹ ਜੀ ਵਾਹ।
ਦੋ ਹਜ਼ਾਰ ਰੁਪਏ ਸਸਤਾ ਹੈਗਾ, ਗਰੰਟੀ ਸਾਡੀ ਸਰ।
ਦੇਖੋ ਮਾਰਕੀਟ ਨਾਲੋਂ ਦੱਸ ਰਹੇ ਨੇ ਭਾਜੀ ਉਹਨੇ ਵੀ ਦੋ ਹਜ਼ਾਰ ਰੁਪਇਆ ਸਸਤਾ ਮਿਲੇਗਾ।
ਕੋਰਨਰ।
ਉਹ ਟਿਕਾਊ ਹੈ ਜੀ, ਬੜੀ ਮਜ਼ਬੂਤੀ ਹੈ ਇਹਦੇ ਵਿੱਚ।
ਹਾਂ ਹਾਂਜੀ, ਫੁੱਲ ਪ੍ਰੋਪਰਲੀ ਵੁਡਨ 'ਚ ਹੈਗਾ totally A to Z.
ਤੁਸੀਂ ਦੇਖੋ Proper ਇਹ ਦੇਖੋ ਵੁਡਨ ਦੇ ਵਿੱਚ ਵਾ ਔਰ ਮਾਰਕੀਟ ਨਾਲੋਂ ਦੋ ਹਜ਼ਾਰ ਰੁਪਇਆ ਸਸਤਾ। ਦੇਖੋ ਛੋਟੀ ਗੱਲ ਨਹੀਂ ਹੈ, ਮੇਰੇ ਹਿਸਾਬ ਨਾਲ ਕੋਈ ਦੁਕਾਨਦਾਰ ਨਹੀਂ ਇੰਨਾ ਸਸਤਾ ਲਏਗਾ ਜਿੰਨਾ ਇਹ ਸਸਤਾ ਸਮਾਨ ਲਾ ਰਹੇ ਆ।
ਹਾਂਜੀ
ਔਰ ਅੱਛੀ ਚੀਜ਼ ਆ, ਕੁਆਲਿਟੀ ਵੀ ਆ ਔਰ ਸੋਹਣਾ ਵੀ ਲੱਗਦਾ ਘਰ ਵਿੱਚ ਪਿਆ ਜੀ ਇਹ, ਹਨਾ? ਘਰ 'ਚ ਭਾਜੀ ਲਗਾਇਆ ਵੀ ਅੱਛਾ ਲੱਗਦਾ ਵਾ।
ਸਰ, ਉਹ ਅੱਜ ਕੱਲ੍ਹ ਟਰੈਂਡ ਹੀ ਬਹੁਤ ਇਹਨਾਂ ਚੀਜ਼ਾਂ ਦਾ, ਕੋਰਨਰ ਦਾ।
ਟ੍ਰੈਂਡ ਹੀ ਬਹੁਤ ਹੈ ਜੀ।
ਹਾਂਜੀ, ਸ਼ੋਅ ਪੀਸ ਅਸੇ ਤੇ ਨੰਬਰ ਵਨ 'ਤੇ ਸਰ ਹੈਗਾ ਕੋਰਨਰ ਵਾਲੇ।
ਹੂੰ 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 ਭਾਜੀ ਅੱਗੇ ਵੀ ਚੱਲਦੇ ਆਪਾਂ ਨਾ, ਹੋਰ ਵੀ ਦਿਖਾਉਂਦੇ ਸਮਾਨ।
ਹਾਂਜੀ ਸਰ।
ਚਲੋ ਇਸ ਸਾਈਡ ਤੇ ਭਾਜੀ।
ਉਸ ਤੋਂ ਬਾਅਦ ਸਰ ਫਿਰ ਸ਼ੂ ਰੈਕ ਆ ਜਾਏਗਾ ਆਪਣੇ ਕੋਲ ਉਸ ਤੋਂ ਬਾਅਦ।
ਸ਼ੂਜ਼ ਰੈਕ ਆ ਗਏ।
ਸ਼ੂ ਰੈਕ ਆ ਗਏ। ਇਹ ਵੀ ਸਰ ਆਪਣੇ ਕੰਪਨੀ ਦੇ ਹੈਗੇ, ਸ਼੍ਰੀ ਕੰਪਨੀ ਦੇ।
ਹੂੰ ਹੂੰ
ਬਾਜ਼ਾਰ ਤੁਹਾਨੂੰ ਇਹ ਬ੍ਰਾਂਡ ਨਹੀਂ ਮਿਲੇਗਾ ਜਿਹੜਾ ਸਾਡੇ ਕੋਲ ਬ੍ਰਾਂਡ ਹੈਗਾ ਇਸ ਟਾਈਮ 'ਤੇ।
ਹੂੰ ਅੱਛਾ ਜੀ।
ਹਾਂਜੀ ਸਰ, ਇਹ ਤੁਹਾਨੂੰ ਬ੍ਰਾਂਡ ਕਿਤੋਂ ਨਹੀਂ ਮਿਲੇਗਾ ਸ਼੍ਰੀ ਕੰਪਨੀ ਦਾ। ਇਹ ਸਾਡਾ ਬਾਜ਼ਾਰ ਨਾਲੋਂ ਪੰਜ ਸੌ ਰੁਪਏ ਸਸਤਾ ਹੈਗਾ ਵਾ।
ਵਾਹ ਜੀ ਵਾਹ।
ਹਾਂਜੀ ਸਰ।
ਡਸਟਬਿਨ ਵੀ ਆਪਕੋ ਮੈਂ ਪਹਿਲੇ ਦਿਖਾਓ ਜੀ ਡਸਟਬਿਨ।
ਡਸਟਬਿਨ ਸਰ ਸਾਡੇ ਕੋਲ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ, ਛੋਟੇ ਛੋਟਾ, ਵੱਡੇ ਤੋਂ ਵੱਡਾ। ਜ਼ੀਰੋ ਨੰਬਰ ਸ਼ੁਰੂ ਹੋ ਜਾਂਦਾ ਆਪਣੇ ਕੋਲ ਡਸਟਬਿਨ, ਐਂਡ ਸਾਡੇ ਕੋਲ ਸਰ ਵੀਹ ਬਾਈ ਨੰਬਰ ਤੱਕ ਸਾਈਜ਼ ਦਾ ਡਸਟਬਿਨ ਤੁਹਾਨੂੰ ਮਿਲ ਜਾਏਗਾ ਆਪਣੇ ਕੋਲੋਂ ਹਰ ਤਰ੍ਹਾਂ ਦਾ ਇਹ 'ਚ।
ਬੜੇ ਬੜੇ। ਹੂੰ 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 ਡਸਟਬਿਨ ਵੀ ਦੇਖੋ ਹਰ ਤਰ੍ਹਾਂ ਦਾ ਵਾ ਔਰ ਹਰੇਕ ਰੇਟ ਵਿੱਚ ਮਿਲਦਾ ਵਾ ਜੀ। ਇਸ ਸਾਈਡ ਵੀ ਭਾਈ ਦਿਖਾਓ ਤਸਵੀਰਾਂ ਤੁਸੀਂ, ਇੱਧਰ ਵੀ ਡਸਟਬਿਨ ਬਹੁਤ ਜ਼ਿਆਦਾ ਨੇ।
ਹਾਂਜੀ
ਸੋ ਹਰੇਕ ਰੇਟ 'ਚ ਮਿਲੇਗਾ ਜੀ।
ਹਾਂਜੀ ਉਸ ਤੋਂ ਬਾਅਦ ਸਰ ਡਰੋਰ ਸੈੱਟ।
ਹਾਂਜੀ ਹਾਂਜੀ ਭਾਜੀ, ਇਹ ਵੀ ਦੱਸੋ।
ਉਸ ਤੋਂ ਬਾਅਦ ਸਰ ਡਰੋਰ ਸੈੱਟ ਤੁਹਾਨੂੰ ਮਿਲ ਜਾਣਗੇ।
ਹੂੰ
ਇਹ ਸਾਡਾ ਸਰ ਬਾਜ਼ਾਰ ਨਾਲੋਂ ਹਜ਼ਾਰ ਰੁਪਏ ਸਸਤਾ ਹੈਗਾ ਡਰੋਰ ਸੈੱਟ।
ਅੱਛਾ ਜੀ।
ਹਾਂਜੀ ਸਰ, ਕੋਈ ਵੀ ਸੈੱਟ ਲਓ, ਕੋਈ ਹਜ਼ਾਰ ਰੁਪਏ ਦਾ ਸਸਤਾ, ਕੋਈ ਦੋ ਹਜ਼ਾਰ ਰੁਪਏ ਸਸਤਾ ਹੈਗਾ ਡਰੋਰ ਸੈੱਟ।
ਦੇਖੋ। ਹੂੰ
ਹਰ ਕੰਪਨੀ ਤੋਂ ਨਾਲ ਤੁਹਾਨੂੰ ਰੇਟ ਲੈਸ ਤੁਹਾਨੂੰ ਵੱਧ ਤੋਂ ਵੱਧ ਮਿਲੇਗੀ।
ਇਹਨਾਂ ਦੀ ਕੁਆਲਿਟੀ ਬਹੁਤ
ਦੇਖੋ, ਅੱਛੀ ਕੁਆਲਿਟੀ ਆ, ਉਹ ਸਭ ਤੋਂ ਵੱਡੀ ਗੱਲ, ਕੁਆਲਿਟੀ ਪਿੱਛੇ ਜਿਹੜਾ ਕੋਈ ਇਹ ਸਮਝੌਤਾ ਨਹੀਂ ਕਰਦੇ, ਅੱਛੀ ਅੱਛੀ ਕੁਆਲਿਟੀ ਦੇ ਰਹੇ ਨੇ ਔਰ First quality.
ਫਸਟ ਕੁਆਲਿਟੀ ਤੁਹਾਨੂੰ ਮਿਲੇਗੀ ਸਾਰੇ। First quality, second ਦਾ ਨਹੀਂ ਵੇਚਦੇ ਆਪਾਂ, ਫਸਟ ਕੁਆਲਿਟੀ ਵੇਚਣੀ ਹੈ ਆਪਾਂ ਹਰ ਚੀਜ਼ ਵਿੱਚ।
ਵਾਹ ਜੀ ਵਾਹ। ਅੱਛਾ ਜੀ, ਇਹ ਦੇਖੋ ਤੁਸੀਂ, ਚੀਜ਼ ਦੀ ਕੁਆਲਿਟੀ ਵਾਕਈ ਹੈਗੀ ਆ ਜੀ।
ਹਾਂਜੀ ਸਰ, ਨਿਆਸਾ ਦਾ ਮਿਲ ਜਾਏਗਾ ਸਰ, ਚੋਇਸ ਦਾ ਮਿਲ ਜਾਏਗਾ ਤੁਹਾਨੂੰ, ਸੈਲੋ ਦਾ ਮਿਲ ਜਾਏਗਾ ਤੁਹਾਨੂੰ, ਮਿਲਟਨ ਦਾ ਵੀ ਮਿਲ ਜਾਏਗਾ ਤੁਹਾਨੂੰ, ਹਰ ਬ੍ਰਾਂਡ ਮਿਲ ਜਾਏਗਾ ਆਪਣੇ ਇਹਦੇ ਵਿੱਚ।
ਹੂੰ ਹੂੰ ਹਰੇਕ ਤਰ੍ਹਾਂ ਦਾ। ਔਰ ਮਾਰਕੀਟ ਨਾਲੋਂ ਜਿਹੜੀ ਫਿਰ ਮੈਂ ਗੱਲ ਕਰ ਰਿਹਾ, ਜਿਸ ਤਰ੍ਹਾਂ ਕੁਝ ਆਈਟਮਾਂ ਦੋ ਹਜ਼ਾਰ ਸਸਤੀਆਂ, ਕੁਝ ਆਈਟਮਾਂ ਜਿਹੜੀਆਂ ਹਜ਼ਾਰ ਰੁਪਏ ਸਸਤਾ।
ਹਾਂਜੀ ਹਾਂਜੀ ਸਰ।
ਦੇਖੋ, ਇਹ ਜਿਹੜਾ ਮਾਰਕੀਟ ਨਾਲੋਂ ਹਜ਼ਾਰ ਰੁਪਏ ਸਸਤਾ ਜੀ, ਬੜੀ ਵੱਡੀ ਗੱਲ ਹੈ, ਛੋਟੀ ਗੱਲ ਨਹੀਂ।
ਹਾਂਜੀ,
ਸ਼ਾਇਦ ਮੇਰੇ ਹਿਸਾਬ ਨਾਲ ਗੁਰਦਾਸਪੁਰ ਦੇ ਦੀਪਕ ਮਹਾਜਨ ਜਿਹੜੇ ਆ ਜੀ, ਦੀਪਕ ਦੀਪਕ ਕਰੋਕਰੀ, ਸੋ ਦੀਪਕ ਕਰੋਕਰੀ ਤੋਂ ਹੀ ਤੁਹਾਨੂੰ ਇਹ ਸਭ ਕੁਝ ਮਿਲੇਗਾ।
ਦੀਪਕ ਕਰੋ।
ਔਰ ਗੁਰਦਾਸਪੁਰ ਦੇ ਬਟਾਲਾ ਰੋਡ ਤੇ ਮਾਤਾ ਇਹ ਮਾਈ ਦਾ ਮੰਦਿਰ ਜਿਹੜਾ ਜੀ, ਤੇ ਬਿਲਕੁਲ ਸਾਹਮਣੇ ਸ਼ਾਪ ਹੈ। ਸੋ ਇਹ ਦੇਖੋ, ਤਿਉਹਾਰਾਂ ਦੇ ਤੋਹਫੇ ਦੇ ਰਹੇ ਸਾਨੂੰ ਜੀ, ਦੇਖਿਆ ਜੀ ਗੁਰਦਾਸਪੁਰ ਨੂੰ। ਭਾਜੀ, ਇਹ ਅੱਗੇ ਚੱਲ ਭਾਜੀ, ਡਸਟਬਿਨ ਦੀ ਵੈਰਾਈਟੀ ਬਹੁਤ ਜ਼ਿਆਦਾ ਤੁਹਾਡੇ ਕੋਲ।
ਸਰ, ਡਸਟਬਿਨ ਆਪਣੇ ਕੋਲ ਸੌ ਤੋਂ ਸ਼ੁਰੂ ਹੋ ਜਾਂਦਾ ਹੈਗਾ। ਹਾਂਜੀ ਸਰ, ਆਪਣੇ ਕੋਲ ਮਿਲਟਨ ਦਾ ਮਿਲ ਜਾਂਦਾ, ਸੋ ਐਕਸਲ ਦਾ ਮਿਲ ਜਾਂਦਾ, ਪਾਰਸ, ਨਿਆਸਾ, ਚੋਇਸ, ਸਾਰੀ ਕੰਪਨੀ ਆਪਣੇ ਡਸਟ ਮਿਲ ਜਾਂਦੇ ਸਰ ਹਰ ਤਰ੍ਹਾਂ ਦੇ।
ਹੂੰ ਹੂੰ ਵਾਹ ਜੀ ਵਾਹ। ਇਸ ਤੋਂ ਅੱਗੇ ਭਾਜੀ?
ਹਾਂਜੀ ਸਰ। ਉਸ ਅੱਗੇ ਸਰ ਫਿਰ ਬਕੀਟ ਆਈ ਨਹੀਂ ਹੈਗੀ ਆਪਣੇ ਕੋਲੋਂ, ਟੋਕਰੀ ਆ।
ਹੂੰ
ਆ ਇਹ 'ਚ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ।
ਹੂੰ
ਬਕੀਟ ਤੁਹਾਨੂੰ ਬਾਜ਼ਾਰ ਨਾਲੋਂ ਕੋਈ ਸੌ ਰੁਪਏ ਸਸਤੀ ਮਿਲੇਗੀ ਕਿ ਤੁਹਾਨੂੰ ਦੋ ਸੌ ਰੁਪਏ ਸਸਤੀ ਮਿਲੇਗੀ।
ਅੱਛਾ ਜੀ।
ਹਾਂਜੀ ਸਰ, ਇਹਦੀ ਵੀ ਰੇਟ ਦੀ ਪੂਰੀ ਗਰੰਟੀ ਹੈ।
ਇਹਦੀ ਭਾਜੀ ਮੈਂ ਦੇਖ ਰਿਹਾ ਕੁਆਲਿਟੀ ਬੜੀ ਹਾਈ ਹੈ ਨਾ।
ਹਾਂਜੀ ਹਾਂਜੀ ਸਰ, ਇਹ ਲੈ ਸਰ ਲੋਂਡਰੀ ਹੈਗੀ ਹੈ ਨਿਆਸਾ ਦੀ।
ਹੂੰ ਹੂੰ
ਇਹ ਤੁਹਾਨੂੰ ਬਾਜ਼ਾਰ ਨਾਲੋਂ ਸਾਡੇ ਕੋਲ ਛੇ ਸੌ ਤੁਹਾਨੂੰ ਸਸਤੀ ਮਿਲੇਗੀ, ਛੇ ਸੌ ਰੁਪਇਆ।
ਹੂੰ ਮਾਰਕੀਟ ਨਾਲੋਂ।
ਹਾਂਜੀ ਸਰ,
ਦੇਖੋ ਤੁਸੀਂ, ਮਾਰਕੀਟ ਨਾਲੋਂ ਛੇ ਸੌ ਰੁਪਇਆ ਸਸਤਾ ਜੀ ਇਹ। ਇਹ ਦੇਖੋ ਤੁਸੀਂ, ਦਿਖਾਓ ਤਸਵੀਰਾਂ ਭਾਜੀ ਔਰ ਕੁਆਲਿਟੀ ਦੇਖੋ ਤੁਸੀਂ।
ਨਿਆਸਾ ਦੀ ਲੋਂਡਰੀ ਸਰ। ਹਾਂਜੀ, ਬਿਗ ਸਾਈਜ਼।
ਵਾਹ ਜੀ ਵਾਹ, ਬਿਗ ਸਾਈਜ਼ ਜਿਹੜਾ ਵਾ
ਤੁਹਾਨੂੰ ਬਾਜ਼ਾਰ ਨਾਲੋਂ ਛੇ ਸੌ ਤੁਹਾਨੂੰ ਸਸਤਾ ਮਿਲੇਗਾ, ਛੇ ਸੌ ਰੁਪਏ।
ਛੇ ਸੌ ਰੁਪਇਆ, ਬੜੀ ਵੱਡੀ ਗੱਲ ਆ ਜੀ। ਔਰ ਇਹ ਜਿਹੜਾ ਇੱਕੋ ਇੱਕ ਦੁਕਾਨਦਾਰ ਨੇ ਜੀ, ਦੀਪਕ ਕਰੋਕਰੀ, ਜਿਹੜੀ ਇਹ ਐਕਸੈਪਟ ਕਰ ਰਹੀ ਹੈ ਔਰ ਸ਼ਰੇਆਮ ਕਹਿ ਰਹੇ ਆ ਮਾਰਕੀਟ ਕਿ ਅਸੀਂ ਬਾਜ਼ਾਰ ਨਾਲੋਂ ਸਸਤਾ ਸਮਾਨ ਦੇਵਾਂਗੇ, ਟਿਕਾਊ ਦੇਵਾਂਗੇ, ਵਧੀਆ ਦੇਵਾਂਗੇ।
ਹਾਂਜੀ
ਸੋ ਇਸ ਤੋਂ ਅੱਗੇ ਭਾਜੀ?
ਹਾਂਜੀ ਸਰ, ਉਸ ਤੋਂ ਬਾਅਦ ਫਿਰ ਤੁਹਾਡੇ ਆ ਜਾਣੇ ਹੈਗੇ ਵਾ ਕੋਰਨਰ ਆਏ ਨੇ, ਬਾਥਰੂਮ ਕੋਰਨਰ।
ਹੂੰ
ਸਰ, ਇਹਨਾਂ ਦਾ ਅੱਜ ਕੱਲ੍ਹ ਟਰੈਂਡ ਬਹੁਤ ਹੈਗਾ ਬਾਥਰੂਮ ਕੋਰਨਰ 'ਚ।
ਹਾਂ, ਇਹਦਾ ਵੀ ਬਹੁਤ ਜ਼ਿਆਦਾ।
ਇਹਦੇ ਵਿੱਚ ਸਰ ਆਪਣੇ ਕੋਲ ਛੋਟਾ ਸਾਈਜ਼, ਵੱਡਾ ਸਾਈਜ਼, ਮੀਡੀਅਮ ਸਾਈਜ਼, ਸਾਰੇ ਸਾਈਜ਼ ਆਪਣੇ ਕੋਲ ਅਵੇਲੇਬਲ ਹੈਗੇ ਇਹ 'ਚ।
ਹੂੰ
ਇਹ ਰਿਵੋਲਵਿੰਗ ਵਾਲਾ ਹੈਗਾ ਸਰ, ਅੱਜ ਕੱਲ੍ਹ ਇਹਦਾ ਟਰੈਂਡ ਬਹੁਤ ਹੈਗਾ ਰਿਵੋਲਵਿੰਗ ਵਾਲੇ ਦਾ।
ਅੱਛਾ ਜੀ।
ਹਾਂਜੀ ਸਰ, ਕਸਟਮਰ ਦੀ ਬਹੁਤ ਡਿਮਾਂਡ ਹੈਗੀ ਹੈ। ਇਹ ਅਸੀਂ ਔਡਰ 'ਤੇ ਸਾਡੇ ਬਹੁਤ ਸੇਲ ਹੈਗੀ ਇਹਦੀ। ਸਾਨੂੰ ਜਿੱਦਾਂ ਮਰਜ਼ੀ ਰਿਵੋਲਵ ਕਰੋ, ਸਿੰਪਲ ਸੋਬਰ ਹੈਗਾ, ਡਸਟ ਬਿਲਕੁਲ ਨਹੀਂ ਅੰਦਰ ਜਾਏਗੀ ਰਿਵੋਲਵ ਕਰਤਾ ਜਦੋਂ ਉਹਨੂੰ ਤੁਸੀਂ।
ਵਾਕਈ। ਹਾਂ, ਵਾਹ ਜੀ ਵਾਹ।
ਜੋ ਇਹ ਕੰਪਨੀ ਦਾ ਹੈਗਾ, ਲੇਟੈਸਟ ਬ੍ਰਾਂਡ ਹੈ ਸਰ, ਨੰਬਰ ਵਨ ਦਾ।
ਸਭ ਤੋਂ ਵੱਡੀ ਗੱਲ, ਨਹੀਂ ਤਾਂ ਤਕਰੀਬਨ ਦੇਖੀਦਾ ਵੀ ਡਸਟ ਦੀ ਪ੍ਰੋਬਲਮ ਰਹਿੰਦੀ ਹੈ ਨਾ, ਘੱਟਾ ਅੰਦਰ ਵੜ ਜਾਂਦਾ ਵਾ, ਇਹ 'ਚ ਕਿਸੇ ਤਰ੍ਹਾਂ ਦਾ ਘੱਟਾ ਨਹੀਂ ਅੰਦਰ।
ਹਾਂਜੀ ਸਰ, ਹਾਂਜੀ ਸਰ। ਸਰ, ਜਿੱਦਾਂ ਮਰਜ਼ੀ ਰਿਮੂਵ ਕਰੋ ਇਹਨੂੰ, ਡਸਟ ਬਿਲਕੁਲ ਅੰਦਰ ਜਾਏਗੀ ਇਹਦੇ।
ਹੂੰ ਵਾਹ ਜੀ ਵਾਹ।
ਨੀਟ ਐਂਡ ਕਲੀਨ ਹੈਗਾ, ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹੈਗੇ ਹੋ।
ਉਹ ਇਹ ਦਿਖਾਓ ਭਾਜੀ, ਮੈਂ ਜਿਹੜੀ ਵੱਡੀ ਗੱਲ ਕਰ ਰਿਹਾ ਵੀ ਹਰੇਕ ਸਮਾਨ ਜਿਹੜਾ ਕੰਪਨੀ ਦਾ, ਇਹ ਨਹੀਂ ਵੀ ਕੋਈ ਦੇਸੀ ਸਮਾਨ ਆ। ਦੇਖੋ, ਇੱਕ ਤੋਂ ਇੱਕ ਟੌਪ ਦੀ ਕੰਪਨੀ ਜਿਹੜੀ ਇਹਨਾਂ ਕੋਲ ਮੌਜੂਦ ਹੈ ਜੀ।
ਜੋ ਇਹ ਕੰਪਨੀ ਸਰ ਬ੍ਰਾਂਡ ਹੈਗਾ ਇਹਦਾ। ਹਾਂਜੀ ਸਰ, ਉਸ ਉਸ ਤੋਂ ਬਾਅਦ ਸਰ ਤੁਹਾਡਾ ਮੋਪ ਆ ਜਾਣੇ ਹੈਗੇ, ਉਸ ਤੋਂ ਬਾਅਦ ਬਕੀਟ ਮੋਪ ਆ ਜਾਣੇ ਹੈਗੇ ਆ।
ਸੋ ਭਾਜੀ, ਉਸ ਤੋਂ ਅੱਗੇ? ਹੂੰ ਹੂੰ
ਇਹ 'ਚੋਂ ਸਾਡੇ ਕੋਲ ਸ਼ਗੁਨ ਦਾ ਵਾ, ਗਾਲਾ ਦਾ ਵਾ, ਮਿਲਟਨ ਦਾ ਵਾ, ਸੈਲੋ ਦਾ ਵਾ, ਪ੍ਰੈਸਟੀਜ ਦਾ ਵਾ।
ਹੂੰ
ਪ੍ਰੈਸਟੀਜ ਦਾ ਪੋਚਾ ਸਾਡੇ ਸਾਡੇ ਕੋਲੋਂ ਬਾਜ਼ਾਰ ਨਾਲੋਂ ਹਜ਼ਾਰ ਰੁਪਏ ਸਸਤਾ ਹੈਗਾ।
ਵਾਹ ਜੀ ਵਾਹ।
ਹਾਂਜੀ ਸਰ, ਗਾਲਾ ਦਾ ਲਓਗੇ, ਗਾਲਾ ਤੁਹਾਨੂੰ ਪੰਜ ਸੌ ਸਸਤਾ ਮਿਲੇਗਾ ਬਾਜ਼ਾਰ ਨਾਲੋਂ।
ਮਾਰਕੀਟ। ਅੱਛਾ ਜੀ।
ਹਾਂਜੀ ਸਰ।
ਦੇਖੋ ਤੁਸੀਂ, ਕੰਪਨੀ ਦਾ ਸਮਾਨ ਆ ਸਾਰਾ ਔਰ ਹਜ਼ਾਰ ਰੁਪਇਆ ਦੱਸ ਰਹੇ ਭਾਜੀ ਸਸਤਾ ਜਿਹੜਾ, ਇਹ ਵੀ ਜਿਹੜਾ ਹਜ਼ਾਰ ਰੁਪਇਆ ਸਸਤਾ ਵਾ ਜੀ। ਸੋ ਇਸ ਤੋਂ ਅੱਗੇ ਭਾਜੀ?
ਹਾਂਜੀ ਹਾਂਜੀ ਉਸ ਤੋਂ ਬਾਅਦ ਸਰ ਡਿਨਰ ਸੈੱਟ ਆਏ ਨੇ ਹੈਗੇ ਫਿਰ।
ਡਿਨਰ ਸੈੱਟ ਦੀ ਵੈਰਾਈਟੀ ਬਹੁਤ ਹੈ ਨਾ ਜੀ।
ਹਾਂਜੀ ਸਰ, ਡਿਨਰ ਸੈੱਟ ਸਰ ਬਹੁਤ ਵਰਾਇਟੀ ਹੈਗੀ ਇਹ 'ਚ।
ਇਹ ਸਾਰੀ ਭਾਜੀ ਡਿਨਰ ਸੈੱਟ ਹੀ ਹੈ।
ਹਾਂਜੀ ਸਰ, ਡਿਨਰ ਸੈੱਟ ਸਾਰੇ ਵਾਲੇ।
ਹੂੰ
ਇਹ 'ਚ ਬੋਰੋਸਿਲ ਦੇ ਹੈਗੇ ਵਾ, ਸੈਲੋ ਦੇ ਹੈਗੇ ਵਾ, ਮਿਲਟਨ ਦੇ ਹੈਗੇ ਵਾ, ਫੋਰਚੂਨਰ ਹੈਗੇ ਵਾ, ਪ੍ਰੈਸਟੀਜ ਹੈਗੇ ਵਾ, ਸਾਰੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਹੈਗੇ ਆਪਣੇ ਕੋਲੋਂ।
ਹੂੰ ਹਰੇਕ ਤਰ੍ਹਾਂ ਦਾ ਜੀ।
ਹਾਂਜੀ ਸਰ।
ਇਸ ਤੋਂ ਅੱਗੇ ਭਾਜੀ?
ਇਸ ਤੋਂ ਅੱਗੇ ਸਰ ਤੁਹਾਡੇ ਫਿਰ ਆਈਟਮ ਆ ਜਾਣੀ ਹੈਗੀ, ਇਸ ਤੋਂ ਬਾਅਦ ਟਰੇ ਆ ਜਾਣੀ ਹੈ ਸਰ।
ਇਸ ਸਾਈਡ ਭਾਜੀ ਦਿਖਾਓ।
ਹਾਂਜੀ ਸਰ, ਸਰਵਿੰਗ ਟਰੇ ਦਾ ਬਹੁਤ ਵਰਾਇਟੀ ਹੈਗੀ ਹੈ ਸਰ।
ਟਰੇ ਦੀ ਵੀ ਬਹੁਤ ਜ਼ਿਆਦਾ ਹਨਾ, ਬਹੁਤ ਜ਼ਿਆਦਾ ਵੈਰਾਈਟੀ ਹੈ ਜੀ।
ਵੁਡਨ ਟਰੇ ਸਾਡੀ ਬਣਾ ਲਓ ਗਰੰਟੀ ਹੈ।
ਆਹ ਦਿਖਾਓ ਭਾਜੀ।
ਵੁਡਨ ਟਰੇ ਸਾਡੀ ਗਰੰਟੀ ਬਣਾਉਣਾ ਤੁਹਾਨੂੰ ਘੱਟੋ ਘੱਟ ਨਹੀਂ ਤੇ ਸੱਤ ਅੱਠ ਸੌ ਰੁਪਏ ਸਸਤਾ ਮਿਲੇਗਾ ਤੁਹਾਨੂੰ ਸੈੱਟ ਬਜਾਣਾ ਲਓ।
ਹੂੰ ਮਾਰਕੀਟ ਨਾਲੋਂ।
ਹਾਂਜੀ ਸਰ, ਵੁਡਨ ਦਾ ਸੈੱਟ ਥ੍ਰੀ ਪੀਸ ਸੈੱਟ ਹੈਗਾ ਵਾ ਅਤੇ ਕੁਆਲਿਟੀ ਬਹੁਤ ਸੁਪੀਰੀਅਰ ਹੈ, ਫੁੱਲ ਲੈਮੀਨੇਸ਼ਨ ਹੈਗੀ ਸਰ।
ਵਾਹ ਜੀ ਵਾਹ, ਸਹੀ ਸਹੀ ਗੱਲ ਹੈ ਜੀ।
ਹਾਂਜੀ, ਜਿੱਦਾਂ ਮਰਜ਼ੀ ਵਾਸ਼ ਕਰੋ, ਖਰਾਬ ਨਹੀਂ ਹੈਗੀ ਅੰਦਰੋਂ ਬਿਲਕੁਲ ਵੀ।
ਸਭ ਤੋਂ ਵੱਡੀ ਗੱਲ ਹੈ ਵੀ ਸੱਤ ਸੌ ਰੁਪਈਆ ਜਿਹੜਾ ਸਸਤਾ ਜੀ ਮਾਰਕੀਟ ਨਾਲੋਂ।
Three piece set.
ਇਹਦੇ ਨਾਲ ਭਾਜੀ?
ਇਸ ਤੋਂ ਬਾਅਦ ਸਰ ਫਿਰ ਵੁਡਨ ਟਰੇ ਤੁਹਾਡੀ ਆ ਜਾਏਗੀ। ਇਸ ਤੋਂ ਬਾਅਦ ਤੁਹਾਡੀ ਆ ਜਾਣੀ ਹੈ ਟਰੇ, ਸਰਵਿੰਗ ਟਰੇ ਸੈੱਟ ਆ ਜਾਣਾ, ਥ੍ਰੀ ਪੀਸ ਸੈੱਟ ਆ ਜਾਣਾ।
ਹੂੰ ਹੂੰ
ਇਹ ਵੀ ਸਰ ਰੇਟ ਬਹੁਤ ਜੈਨੂਅਨ ਹੈ ਆਪਣੇ ਇਹਨਾਂ 'ਚੋਂ।
ਹੂੰ
ਇਹ ਵੀ ਤੁਹਾਨੂੰ ਸੌ ਦੋ ਸੌ ਰੁਪਏ ਸਸਤਾ ਮਿਲੇਗਾ ਬਜਾਣਾ ਲਓ ਆਪਣੇ ਕੋਲੋਂ।
ਵਾਹ ਜੀ ਵਾਹ।
ਹਾਂਜੀ ਸਰ।
ਇਹ ਇਹ ਵੀ ਸਾਰਾ ਟਰੇ ਸੈਟ ਹੀ ਸਾਰਾ ਜੀ?
ਸਰ, ਟਰੇ ਸੈੱਟ ਹੀ ਸਾਰੇ ਇਸ ਤੋਂ ਬਾਅਦ।
ਹੂੰ ਇਸ ਤੋਂ ਅੱਗੇ ਭਾਜੀ?
ਇਸ ਤੋਂ ਅੱਗੇ ਸਰ, ਹਾਂਜੀ ਹਾਂਜੀ, ਇਹ ਆਪਣਾ ਛੋਟੀ ਆਈਟਮ ਤੁਹਾਨੂੰ ਸਾਰੀ ਮਿਲ ਜੇਗੀ ਆਪਣੇ ਕੋਲੋਂ ਇਹ 'ਚ।
ਇਸ ਸਾਈਡ ਤੇ ਵੀ ਹੈ ਨਾ? ਛੋਟੀ ਛੋਟੀ ਆਈਟਮ ਵੀ ਹੈਗੀ ਕਾਫੀ ਆਪਣੇ ਕੋਲ। ਮਤਲਬ ਮੈਂ ਇੱਕ ਚੀਜ਼ ਦੇਖੀ ਹੈ ਵੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਕਿ ਪੰਜਾਹ ਰੁਪਏ ਤੋਂ ਸ਼ੁਰੂ ਹੋ ਕੇ ਮਤਲਬ ਦੇਖ ਰਿਹਾ ਵੀ ਹੈ ਨਾ ਦਸ ਹਜ਼ਾਰ ਤੱਕ ਸਮਾਨ ਤੁਹਾਡੇ ਕੋਲ ਹਰੇਕ ਵੈਰਾਈਟੀ ਹੈਗੀ ਹੈ ਤੁਹਾਡੇ ਕੋਲ ਜੀ, ਹੈ ਨਾ, ਸਸਤੀ ਤੋਂ ਸਸਤੀ ਵੀ।
ਹਾਂਜੀ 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 ਸਰ। ਸਰ, ਕਸਟਮਰ ਜਿਹੜੀ ਡਿਮਾਂਡ ਕਰੇਗਾ, ਕਸਟਮਰ ਨੂੰ ਉਹ ਚੀਜ਼ ਮਿਲੇਗੀ ਆਪਣੇ ਕੋਲੋਂ।
ਹੂੰ
ਕਸਟਮਰ ਨੂੰ ਇਹ ਨਹੀਂ ਕਿ ਇੱਕ ਦੁਕਾਨ 'ਚ ਚੀਜ਼ ਤੁਹਾਨੂੰ ਇੱਥੇ ਲੈਣੀ ਪਵੇ, ਇੱਕ ਦੁਕਾਨ 'ਚ ਚੀਜ਼ ਤੁਹਾਨੂੰ ਦੂਜੇ ਵਾਲੇ ਲੈਣੀ ਪਵੇ।
ਮਤਲਬ ਵੀ ਇੱਕੋ ਛੱਤ ਥੱਲੇ ਸਭ ਕੁਝ ਮਿਲੇਗਾ।
ਆਪਣੇ ਕੋਲ, ਹਾਂਜੀ, ਤੁਹਾਨੂੰ ਹਰ ਚੀਜ਼ ਆਪਣੇ ਕੋਲ ਮਿਲ ਜਾਏਗੀ।
ਇਹ ਇਹ ਬੜੀ ਵੱਡੀ ਗੱਲ ਆ ਵੀ ਗੁਰਦਾਸਪੁਰ 'ਚ ਤੁਹਾਨੂੰ ਜਿਹੜਾ ਜੀ ਦੀਪਕ ਕਰੋਕਰੀ ਤੋਂ ਇੱਕ ਛੱਤ ਤੋਂ ਜਿਹੜਾ ਵਾ ਸਾਰਾ ਸਮਾਨ ਮਿਲੇਗਾ ਜੀ, ਔਰ ਸਸਤੇ ਰੇਟਾਂ ਦੇ।
ਹਾਂਜੀ ਹਾਂਜੀ।
ਜਿਹੜਾ ਸਭ ਤੋਂ ਵੱਡੀ ਗੱਲ ਹੈ ਵੀ ਰੇਟ ਬੜੇ ਜੈਨੂਇਨ ਇਹਨਾਂ ਦੇ ਜੀ। ਸੋ ਇਸ ਸਾਈਡ ਤੇ ਭਾਜੀ ਇਹ ਵੀ ਵੈਰਾਈਟੀ ਦੀ ਗੱਲ ਕਰਦੇ ਆਪਾਂ।
ਸਰ, ਏਅਰ ਫਰਾਇਰ ਆ ਜਾਣਾ ਉਸ ਤੋਂ ਬਾਅਦ ਪੀਜ਼ਨ ਦਾ। ਸਰ, ਇਹ ਬਜਾਣਾ ਸਾਡਾ ਤਿੰਨ ਹਜ਼ਾਰ ਸਸਤਾ ਹੈਗਾ ਏਅਰ ਫਰਾਇਰ।
ਹੂੰ ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਜੂਸ।
ਦੇਖੋ, ਤਿੰਨ ਹਜ਼ਾਰ ਰੁਪਏ ਸਸਤਾ ਹੈ।
ਹਾਂਜੀ ਹਾਂਜੀ ਸਰ।
ਵਾਹ ਜੀ ਵਾਹ। ਅੱਗੇ ਭਾਜੀ?
ਉਸ ਤੋਂ ਬਾਅਦ ਸਰ ਜੂਸਰ ਆ ਜਾਣਾ, ਇਲੈਕਟ੍ਰਿਕ ਜੂਸਰ ਹੈਗਾ ਵਾ।
ਹੂੰ
ਇਹਦੀ ਸਰ ਪੰਜ ਸਾਲ ਵਾਰੰਟੀ ਹੈਗੀ, ਲੇਜ਼ਰ ਕੰਪਨੀ ਦਾ ਹੈਗਾ ਵਾ।
ਅੱਛਾ ਜੀ।
ਕੋਈ ਵੀ ਕੰਪਨੀ ਪੰਜ ਸਾਲ ਗਰੰਟੀ ਨਹੀਂ ਦਿੰਦੀ ਗੀ ਜੂਸਰ ਦੀ, ਸਿਰਫ ਅਸੀਂ ਦਿੰਦੇ ਪਏ ਹਾਂ ਕੰਪਨੀ ਵੱਲੋਂ।
ਹੂੰ ਜੀ ਜੀ। ਹੂੰ
ਉਸ ਤੋਂ ਬਾਅਦ ਸਰ ਇਹ ਕੌਫੀ ਵੀ ਆ ਜਾਣਾ, ਕੌਫੀ ਮੇਕਰ ਆ ਜਾਣਾ ਹੈਗਾ ਵਾ। ਸਰ, ਅੱਜ ਕੱਲ੍ਹ ਡਿਮਾਂਡ ਬਹੁਤ ਕੌਫੀ ਮੇਕਰ ਦੀ।
ਠੀਕ ਹੈ ਜੀ। ਹੂੰ
ਕਸਟਮਰ ਕਹਿੰਦੇ ਜਿਹੜੀ ਚੀਜ਼ ਅਸਾਂ ਘਰ ਬਣਾਉਣੀ, ਉਹ ਬਾਹਰੋਂ ਨਹੀਂ ਮਿਲਣੀ ਗੀ।
ਬਿਲਕੁਲ ਬਿਲਕੁਲ।
ਹਾਂਜੀ, ਉਸ ਤੋਂ ਬਾਅਦ ਐਗ ਬੋਲਰ ਆ ਜਾਣਾ ਹੈਗਾ ਵਾ। ਐਗ ਬੋਲਰ ਇਹ 'ਚ ਸੈਵਨ ਐਗ ਲੱਗਦੇ ਹੈਗੇ ਆ।
ਹੂੰ ਅੱਛਾ ਜੀ।
ਇਲੈਕਟ੍ਰਿਕ ਹੈ, ਇਹਦੀ ਵਨ ਈਅਰ ਦੀ ਵਾਰੰਟੀ ਹੈਗੀ ਹੈ ਪ੍ਰੋਡਕਟ ਦੀ, ਉਹ ਵੀ ਹੋਮ ਸਰਵਿਸ ਹੈ।
ਵਾਹ ਜੀ ਵਾਹ। ਦੇਖੋ, ਗਰੰਟੀ ਵਾਰੰਟੀ ਜਿਹੜੀ ਹੈ ਤਕਰੀਬਨ ਪ੍ਰੋਡਕਟ ਦੀ ਦੇ ਰਹੇ ਸਾਰਿਆਂ ਦੀ। ਇਸ ਤੋਂ ਅੱਗੇ ਭਾਜੀ?
ਉਸ ਤੋਂ ਬਾਅਦ ਸਰ ਟੋਸਟਰ ਆਏ ਹੈਗੇ ਆ ਆਪਣੇ ਕੋਲੋਂ।
ਹੂੰ
ਸਾਈਜ਼ ਆਪਣੇ ਕੋਲ ਸਰ ਸਮੋਲ, ਮੀਡੀਅਮ, ਲਾਰਜ ਅਤੇ ਜੰਬੋ।
ਹੂੰ ਹੂੰ
ਆਪਣੇ ਕੋਲ ਇਹ 'ਚ ਹਰ ਸਾਈਜ਼ ਮਿਲ ਜਾਂਦੇ ਹੈਗੇ ਟੋਸਟਰ ਵਿੱਚ। ਜਿੰਨਾ ਛੋਟਾ ਕਹੋਗੇ ਛੋਟਾ ਮਿਲ ਜਾਏਗਾ, ਜਿੰਨਾ ਵੱਡਾ ਕਹੋਗੇ ਵੱਡਾ ਮਿਲ ਜਾਏਗਾ।
ਵਾਹ ਜੀ ਵਾਹ। ਹੂੰ ਇਹ ਨੀਚੇ ਨੀਚੇ ਵੀ ਭਾਜੀ ਦਿਖਾ ਦਿਓ ਸ਼ਾਰਟ ਨੀਚੇ ਵੀ।
ਇਹ ਵੀ ਸਰ ਸਾਡਾ ਬਜਾਣ ਲਓ। ਉਸ ਤੋਂ ਬਾਅਦ ਸਰ ਡਿਨਰ ਸੈੱਟ ਆ ਗਿਆ।
ਹੂੰ
ਡਿਨਰ ਸੈੱਟ ਆਪਣੇ ਕੋਲ ਸਰ ਛੇ ਸੌ ਸਟਾਰਟਿੰਗ ਹੋ ਜਾਂਦਾ ਹੈਗਾ ਵਾ, ਐਂਡ ਸਰ ਦਸ ਹਜ਼ਾਰ ਤੱਕ ਰੇਂਜ ਹੈਗੀ ਆਪਣੇ ਕੋਲ ਡਿਨਰ ਸੈੱਟ ਵਿੱਚ ਵੀ।
ਹੂੰ ਵਾਹ ਜੀ ਵਾਹ। ਡਿਨਰ ਸੈੱਟ 'ਚ ਦੇਖੋ ਛੇ ਸੌ ਤੋਂ ਸ਼ੁਰੂ ਹੋ ਕੇ ਦਸ ਹਜ਼ਾਰ ਤੱਕ ਦੀ ਵੈਰਾਈਟੀ ਇਹਨਾਂ ਕੋਲ, ਕੋਈ ਛੋਟੀ ਗੱਲ ਨਹੀਂ, ਬੜੀ ਵੱਡੀ ਗੱਲ ਹੈ।
ਹਾਂ, ਮਿਲ ਜਾਏਗੀ ਸਰ ਆਪਣੇ ਕੋਲੋਂ। ਹਾਂਜੀ, ਉਸ ਤੋਂ ਬਾਅਦ ਸਰ ਫਿਰ ਬਲੈਂਡਰ ਆਏ ਨੇ ਹੈਗੇ ਆ, ਨਿਊਟਰੀ ਬਲੈਂਡਰ ਮਿਲ ਜਾਏਗਾ ਆਪਣੇ ਕੋਲੋਂ।
ਸੋ ਇਸ ਤੋਂ ਉੱਪਰ ਭਾਜੀ? ਹੂੰ ਹੂੰ
ਉਸ ਤੋਂ ਬਾਅਦ ਇਲੈਕਟ੍ਰਿਕ ਬਲੈਂਡਰ ਮਿਲ ਜਾਏਗਾ, ਮਿਕਸਿੰਗ ਬਲੈਂਡਰ ਮਿਲ ਜਾਏਗਾ।
ਹੂੰ
ਉਸ ਤੋਂ ਬਾਅਦ ਤੁਹਾਨੂੰ ਚੋਪਰ ਮਿਲ ਜਾਏਗਾ। ਹਰ ਤਰ੍ਹਾਂ ਚੋਪਰ ਆਪਣੇ ਕੋਲ ਸਟਾਰਟਿੰਗ ਮਿਲ ਜਾਂਦਾ। ਚੋਪਰ ਆਪਣੇ ਕੋਲ ਅੱਠ ਸੌ ਸ਼ੁਰੂ ਹੋ ਜਾਂਦਾ ਹੈਗਾ ਵਾ, ਵਧੀਆ ਜਿੰਨਾ ਮਰਜ਼ੀ ਲੈ ਜਾਓ, ਕੁਆਲਿਟੀ ਅਕੋਰਡਿੰਗ ਰੇਟ ਹੋਣਗੇ ਆਪਣੇ ਹਰ ਚੀਜ਼ ਦੇ।
ਵਾਹ ਜੀ ਵਾਹ। ਹੂੰ
ਉਸ ਤੋਂ ਬਾਅਦ ਆਪਣੇ ਆਪਣੇ ਕੋਲ ਆ ਜਾਂਦੀ ਇਲੈਕਟ੍ਰਿਕ ਪ੍ਰੈਸ ਆ ਜਾਂਦੀ ਹੈਗੀ ਵਾ।
ਠੀਕ ਠੀਕ ਹੈ ਜੀ। ਹੂੰ
ਇਹ 'ਚ ਆਪਣੇ ਕੋਲ ਪੀਜ਼ਾ ਬ੍ਰਾਂਡ ਹੈਗਾ ਵਾ, ਇਨਾਲਸਾ ਵਾ, ਉਸ ਤੋਂ ਬਾਅਦ ਵੰਡਰ ਸ਼ੈਫ ਹੈਗਾ ਵਾ, ਪ੍ਰਿੰਗਲ ਵਾ ਅਤੇ ਸਾਰੇ ਟੋਪ ਬ੍ਰਾਂਡ ਹੀ ਤੁਹਾਨੂੰ ਮਿਲਣਗੇ ਆਪਣੇ ਕੋਲ ਅੱਛੀ ਕੁਆਲਿਟੀ ਵਿੱਚ ਵਿੱਚ।
ਹੂੰ
ਆਪਣੇ ਕੋਲ ਸਟੀਮ ਪ੍ਰੈਸ ਵੀ ਤੁਹਾਨੂੰ ਮਿਲ ਜਾਏਗੀ।
ਹੂੰ ਬ੍ਰਾਂਡ ਮੈਂ ਦੇਖ ਰਿਹਾ ਵੀ ਇੱਕ ਤੋਂ ਇੱਕ ਬ੍ਰਾਂਡ ਤੁਹਾਡੇ ਕੋਲ ਨਾ।
ਹਾਂਜੀ ਸਰ, ਅੱਜ ਕੱਲ੍ਹ ਸਰ ਸਟੀਮ ਪ੍ਰੈਸ ਦੀ ਬਹੁਤ ਡਿਮਾਂਡ ਹੈਗੀ ਹੈ।
ਸਟੀਮ ਪ੍ਰੈਸ ਵੀ?
ਇਹ ਆਪਣੀ ਬਾਜ਼ਾਰ ਨਾਲੋਂ ਸੱਤ ਅੱਠ ਸੌ ਸਸਤੀ ਹੈਗੀ ਹੈ।
ਹੂੰ। ਅੱਛਾ ਜੀ।
ਹਾਂਜੀ ਸਰ, ਕੱਪੜੇ ਬਹੁਤ ਵਧੀਆ ਕਲੀਨ ਕਰੇਗੀ ਅੱਛੀ ਤਰ੍ਹਾਂ, ਬਿਲਕੁਲ ਹੀਟ ਕਰਦੀ ਪ੍ਰੋਪਰਲੀ।
ਵਾਹ ਜੀ ਵਾਹ। ਹਾਂ, ਇਸ ਤੋਂ ਅੱਗੇ ਭਾਜੀ?
ਸਰ, ਇਸ ਤੋਂ ਬਾਅਦ ਕਟਲਰੀ ਆਏ ਨੇ ਹੈਗੀ ਹੈ।
ਹੂੰ।
ਸਰ, ਐਲੀਗੈਂਟ ਦਾ ਬ੍ਰਾਂਡ ਹੈ, ਨੌ ਨੰਬਰ ਵਨ 'ਤੇ ਬ੍ਰਾਂਡ ਹੈਗਾ ਐਲੀਗੈਂਟ ਦਾ, ਟੋਪ ਕੁਆਲਿਟੀ ਵਿੱਚ।
ਹੂੰ।
ਐਲੀਗੈਂਟ ਸਰ ਨੰਬਰ ਵਨ 'ਤੇ ਕੰਪਨੀ ਹੈਗੀ ਹੈ ਕਟਲਰੀ ਵਿੱਚ।
ਵਾਹ ਜੀ ਵਾਹ।
ਇਹਨਾਂ ਸਪੂਨ ਦੀ ਸਟੇਨਲੈਸ ਸਟੀਲ ਲੱਗੀ, ਬਿਲਕੁਲ ਕਾਲੀ ਨਹੀਂ ਹੋਏਗੀ, ਜਿਸ ਤਰ੍ਹਾਂ ਹੈਗੀ ਉਸ ਤਰ੍ਹਾਂ ਰਹੇਗੀ ਬਿਲਕੁਲ।
ਠੀਕ ਹੈ ਜੀ। ਹਾਂ, ਇਹ ਨੀਚੇ ਭਾਜੀ?
ਸਰ, ਉਸ ਤੋਂ ਬਾਅਦ ਐਗ ਗੋਲਡਨ ਐਗ ਆ ਜਾਣਾ ਸਰ, ਇਹਦੀ ਕਸਟਮਰ ਦੀ ਡਿਮਾਂਡ ਬਹੁਤ ਹੈਗੀ ਅੱਜ ਕੱਲ੍ਹ।
ਹੂੰ। ਅੱਛਾ ਜੀ।
ਹਾਂਜੀ ਸਰ, ਇਹ ਟਰੈਂਡ ਬਹੁਤ ਇਹਦਾ ਅੱਜ ਕੱਲ੍ਹ।
ਵਾਹ ਜੀ ਵਾਹ। ਦੇਖੋ, ਇਹ ਵੀ ਵੈਰਾਈਟੀ ਅਲੱਗ ਹੀ ਹੈ ਜੀ।
ਸਰ, ਇਹ ਵੀ ਤੁਹਾਨੂੰ ਬਾਜ਼ਾਰ ਨਾਲੋਂ ਆਪਣੇ ਕੋਲੋਂ ਸੱਤ ਸੌ ਰੁਪਏ ਸਸਤਾ ਮਿਲੇਗਾ।
ਦੇਖੋ, ਸੱਤ ਸੌ ਰੁਪਇਆ ਸਸਤਾ ਜੀ ਮਾਰਕੀਟ ਨਾਲੋਂ ਇਹ ਵੀ। ਇਹ ਬੜੀ ਵੱਡੀ ਗੱਲ ਹੈ ਵੀ ਹਰੇਕ ਆਈਟਮ, ਮੈਂ ਜਿਸ ਤਰ੍ਹਾਂ ਦੱਸ ਰਿਹਾ ਵੀ ਹਰੇਕ ਆਈਟਮ ਤੇ ਜਿਹੜਾ ਉਹ ਸਸਤਾ ਦੇ ਰਹੇ ਨੇ, ਔਰ ਇਹ ਛੋਟਾ ਮੋਟਾ ਨਹੀਂ ਕਿ ਪੰਜ ਪੰਜ ਸੌ, ਸੱਤ ਸੱਤ ਸੌ, ਹਜ਼ਾਰ ਹਜ਼ਾਰ ਰੁਪਇਆ ਸਸਤਾ ਜਿਹੜਾ ਦੇ ਰਹੇ ਨੇ ਜੀ।
ਹਾਂਜੀ ਹਾਂਜੀ
ਇਹ ਬੜੀ ਵੱਡੀ ਗੱਲ ਹੈ ਜੀ।
ਹਾਂਜੀ ਸਰ।
ਸੋ ਭਾਜੀ, ਇੱਧਰ ਵੀ ਹੈਗਾ ਆਪਣੇ ਕੋਲ।
ਹਾਂਜੀ ਸਰ, ਉਸ ਤੋਂ ਕਟਲਰੀ ਆਈ ਹੈ, ਲੈਡਲ ਮਿਲ ਜਾਂਦੀ ਆਪਣੇ ਕੋਲੋਂ।
ਇਹ ਇਸ ਸਾਈਡ ਤੇ ਆ ਜੀ ਅਸੀਂ।
ਹਾਂਜੀ ਸਰ, ਉਸ ਤੋਂ ਬਾਅਦ ਸਰ ਸਪੂਨ ਆ ਜਾਣੇ ਹੈਗੇ ਆ, ਫੋਕ ਆ ਗਏ, ਬੇਬੀ ਸਪੂਨ ਆ ਗਿਆ, ਟੀ ਸਪੂਨ ਆ ਗਿਆ, ਸੋਡਾ ਸਪੂਨ ਹੋ ਗਿਆ।
ਹਾਂਜੀ। ਹੂੰ ਹੂੰ। ਹੂੰ। ਜੀ।
ਆਪਣੇ ਕੋਲ ਸਪੂਨ ਵਿੱਚ ਹਰ ਵਰਾਇਟੀ ਮਿਲ ਜਾਂਦੀ ਹੈਗੀ ਹੈ, ਫੋਕ 'ਚ ਵੀ ਆਪਣੇ ਕੋਲ ਹਰ ਵਰਾਇਟੀ ਮਿਲ ਜਾਂਦੀ ਹੈਗੀ ਹੈ।
ਵਾਹ ਜੀ ਵਾਹ।
ਹਾਂਜੀ ਸਰ।
ਇਸ ਸਾਈਡ ਭਾਜੀ?
ਇਸ ਤੋਂ ਬਾਅਦ ਸਰ ਗੋਲਡਨ ਸਪੂਨ ਆਏ ਹੈਗੇ ਆ।
ਹੂੰ।
ਗੋਲਡਨ ਸਪੂਨ ਦਾ ਅੱਜ ਕੱਲ੍ਹ ਬਹੁਤ ਟਰੈਂਡ ਹੈਗਾ।
ਹੂੰ।
ਗੋਲਡਨ ਸਪੂਨ ਮਿਲ ਜਾਣਗੇ, ਕਾਪਰ ਸਪੂਨ ਮਿਲ ਜਾਣਗੇ। ਕਲਰ ਦੀ ਪੂਰੀ ਗਰੰਟੀ ਵਨ ਈਅਰ ਦੀ। ਕਲਰ ਵਨ ਈਅਰ ਤੋਂ ਪਹਿਲੇ ਉਤਰ ਜੇ ਤੇ ਵਾਪਸ ਹੋ ਜਾਏਗਾ ਤੁਹਾਡਾ ਵਰਤਿਆ ਪੀਸ। ਕਲਰ ਦੀ ਪੂਰੀ ਗਰੰਟੀ ਹੈ।
ਦੇਖੋ, ਇਹ ਬੜੀ ਵੱਡੀ ਗੱਲ ਮੈਂ ਜਿਸ ਤਰ੍ਹਾਂ ਦੇਖ ਰਿਹਾ ਵੀ ਹਰੇਕ ਚੀਜ਼ ਤੇ ਜਿਹੜੇ ਗਰੰਟੀ ਵੀ ਦੇ ਰਹੇ ਨੇ, ਨਾਲ ਵਾਰੰਟੀ ਵੀ ਦੇ ਰਹੇ ਆ। ਜੇ ਚੀਜ਼ 'ਚ ਕੋਈ ਕੁਆਲਿਟੀ ਹੈਗੀ ਆ ਤਾਂ ਹੀ ਇਹ ਲੋਕ ਗਰੰਟੀ ਦੇ ਰਹੇ ਨੇ ਜੀ। ਸੋ ਇਸ ਸਾਈਡ ਵੀ ਦੇਖੋ ਭਾਜੀ, ਔਰ ਇਸ ਤੇ ਵੀ ਆ ਜੀ ਭਾਜੀ।
ਉਸ ਤੋਂ ਬਾਅਦ ਸਰ
ਮੈਂ ਕੈਮਰਾਮੈਨ ਨੂੰ ਕਹਾਂ ਇੱਧਰ ਹੀ ਆਓ, ਤਸਵੀਰਾਂ ਦਿਖਾਓ ਭਾਜੀ।
ਉਸ ਤੋਂ ਬਾਅਦ ਸਰ ਨੋਨ ਸਟਿਕ ਆਈ ਨਹੀਂ ਗਈ ਵੈਰਾਈਟੀ।
ਜੀ।
ਨੋਨ ਸਟਿਕ ਕੜਾਹੀ ਦੀ ਪੂਰੀ ਗਰੰਟੀ ਵਨ ਈਅਰ ਦੀ।
ਹੂੰ।
ਕਿਸੇ ਵੀ ਕੜਾਹੀ ਦੀ ਕੋਟਿੰਗ ਉਤਰਦੀ ਹੈ, ਤੁਹਾਨੂੰ ਵਨ ਈਅਰ ਦੇ ਅੰਦਰ ਤੁਹਾਨੂੰ ਪੀਸ ਰਿਪਲੇਸ ਹੋ ਜਾਏਗਾ ਤੁਹਾਡਾ ਪੂਰਾ ਵਰਤਿਆ ਪੀਸ ਉਹ ਵੀ।
ਜੀ। ਹੂੰ।
ਹਾਂਜੀ ਸਰ, ਕੋਟਿੰਗ ਦੀ ਇਹ ਕਿ ਸਟਿਕੀ ਬਿਲਕੁਲ ਨਹੀਂ ਹੋਏਗੀ। ਕੋਈ ਚੀਜ਼ ਤੁਸੀਂ ਬਣਾਉਂਦੇ ਹੋ, ਕਈ ਬਰਤਨਾਂ ਸਟਿਕ ਕਰ ਜਾਂਦਾ ਹੈਗਾ ਬਿਲਕੁਲ, ਇਹਨਾਂ 'ਤੇ ਬਿਲਕੁਲ ਸਟਿਕ ਨਹੀਂ ਹੋਏਗਾ ਕੋਈ ਬਰਤਨ ਯੂਜ਼ ਕਰਦੇ।
ਹੂੰ। ਜੀ। ਬਿਲਕੁਲ ਬਿਲਕੁਲ।
ਵਿਨੋਦ ਦਾ ਬ੍ਰਾਂਡ ਮਿਲ ਜਾਏਗਾ ਤੁਹਾਨੂੰ ਆਪਣੇ ਕੋਲੋਂ, ਚਕਮਕ ਦਾ ਮਿਲ ਜਾਏਗਾ, ਪ੍ਰੈਸਟੀਜ ਦਾ ਮਿਲ ਜਾਏਗਾ।
ਹੂੰ। ਹੂੰ।
ਆਪਣੇ ਕੋਲ 'ਚ ਸਾਰੇ ਬ੍ਰਾਂਡ ਹੁੰਦੇ ਟੋਟਲੀ ਏ ਟੂ ਜ਼ੈਡ।
ਵਾਹ ਜੀ ਵਾਹ। ਇਸ ਨੀਚੇ ਉੱਪਰ?
ਹਾਂਜੀ ਸਰ। ਸਰ, ਉਸ ਤੋਂ ਬਾਅਦ ਸਟੇਨਲੈਸ ਸਟੀਲ ਆਏ ਨੇਗੇ।
ਹੂੰ।
ਸਟੀਲ ਵਿੱਚ ਸਰ ਤਿੰਨ ਵੈਰਾਈਟੀ ਆਉਂਦੀ ਹੈਗੀ ਹੈ, single base, double base, triply base.
ਜੀ। ਹੂੰ।
ਆਪਣੇ ਕੋਲ ਸਾਰੀ ਵੈਰਾਈਟੀ ਇੱਥੇ ਤੁਹਾਨੂੰ ਮਿਲ ਜਾਏਗੀ। ਸਿੰਗਲ ਬੇਸ ਵੀ ਮਿਲ ਜਾਏਗਾ, ਡਬਲ ਬੇਸ ਵੀ ਮਿਲ ਜਾਏਗਾ, ਟਰਾਈਪਲਾਈ ਵੀ ਮਿਲ ਜਾਏਗਾ।
ਜੀ।
ਟਰਾਈਪਲਾਈ ਸਰ ਸਭ ਤੋਂ ਹੈਵੀ ਕੁਆਲਿਟੀ ਆਪਣੇ ਕੋਲ ਮਿਲਦੀ ਹੈਗੀ ਹੈ ਪ੍ਰਭਾ ਵਿੱਚ।
ਵਾਹ ਜੀ ਵਾਹ। ਇਹ ਨੀਚੇ ਜੱਗ ਭਾਜੀ?
ਹਾਂਜੀ ਸਰ, ਜੱਗ ਆਪਣੇ ਕੋਲ ਸਟਾਰਟਿੰਗ ਸਰ ਸੌ ਰੁਪਏ ਤੋਂ ਹੋ ਜਾਂਦਾ ਹੈਗਾ ਵਾ।
ਹੂੰ।
ਸੌ ਤੋਂ ਲੈ ਕੇ ਆਪਣੇ ਕੋਲ ਬਾਰਾਂ ਸੌ ਤੱਕ ਜੱਗ ਦੀ ਰੇਂਜ ਹੈਗੀ ਹੈ।
ਸੌ ਰੁਪਏ ਤੋਂ ਲੈ ਕੇ ਬਾਰਾਂ ਸੌ ਤੱਕ ਜੀ।
ਹਾਂਜੀ ਸਰ, ਜੱਗ ਵਿੱਚ ਸਰ ਤੁਹਾਨੂੰ ਹਰ ਤਰ੍ਹਾਂ ਕੁਆਲਿਟੀ ਮਿਲੇਗੀ।
ਵਾਹ ਜੀ ਵਾਹ। ਹੂੰ।
ਜਿੱਦਾਂ ਜਿੰਨਾ ਫੈਂਸੀ ਕਹੋਗੇ ਤੁਹਾਨੂੰ ਫੈਂਸੀ ਮਿਲ ਜਾਏਗਾ, ਜਿੰਨਾ ਨੋਰਮਲ ਕਹੋਗੇ ਤੁਹਾਨੂੰ ਨੋਰਮਲ ਮਿਲ ਜਾਏਗਾ।
ਪ੍ਰੈਸ਼ਰ ਕੁੱਕਰ ਵੀ ਭਾਜੀ ਮੈਂ ਦੇਖ ਰਿਹਾ ਅੱਛੀ ਵੈਰਾਈਟੀ ਤੁਹਾਡੇ ਕੋਲੋਂ।
ਹਾਂਜੀ ਸਰ। ਸਰ, ਪ੍ਰੈਸ਼ਰ ਕੁੱਕਰ 'ਚ ਬਹੁਤ ਬ੍ਰਾਂਡ ਆਪਣੇ ਕੋਲੋਂ।
ਹੂੰ।
ਡਾਇਨਟਾਈਮ ਮਿਲ ਜਾਏਗਾ, ਪ੍ਰਭਾ ਮਿਲ ਜਾਏਗਾ, ਵਿਨੋਦ ਮਿਲ ਜਾਏਗਾ, ਪ੍ਰੈਸਟੀਜ ਮਿਲ ਜਾਏਗਾ, ਹੋਕਿੰਸ ਮਿਲ ਜਾਏਗਾ।
ਹੂੰ ਹੂੰ।
ਹੋਕਿੰਸ ਦਾ ਕੁੱਕਰ ਸਾਡੇ ਕੋਲੋਂ ਬਾਜ਼ਾਰ ਨਾਲੋਂ ਤੁਹਾਨੂੰ ਦੋ ਸੌ ਰੁਪਏ ਸਸਤਾ ਮਿਲੇਗਾ, ਦੋ ਸੌ ਜਾਂ ਤਿੰਨ ਸੌ ਰੁਪਏ ਬਾਜ਼ਾਰ ਨਾਲੋਂ।
ਅੱਛਾ ਜੀ।
ਹੋਕਿੰਸ ਦੀ ਵੀ ਸਾਡੀ ਲੈਸ ਬਹੁਤ ਜ਼ਿਆਦਾ ਸਰ ਇਸ ਟਾਈਮ 'ਤੇ।
ਵਾਹ ਜੀ ਵਾਹ, ਇੰਨੀ ਲੈਸ ਦਿੰਦਾ ਨਹੀਂ ਕੋਈ ਜੀ। ਉਹ ਨੀਚੇ ਵੀ ਦਿਖਾਓ ਭਾਜੀ।
ਸਰ, ਗੈਸ ਸਟੋਵ ਸਾਡਾ ਬਾਜ਼ਾਰ ਨਾਲੋਂ ਪੰਦਰਾਂ ਸੌ ਸਸਤਾ ਹੈਗਾ।
ਦੇਖੋ, ਇਹ ਗੈਸੀ ਚੁੱਲ੍ਹੇ ਜਿਹੜੇ ਆ ਜੀ, ਪੰਦਰਾਂ ਸੌ ਰੁਪਏ ਦੱਸ ਰਹੇ ਭਾਜੀ ਨੇ ਵੀ ਸਾਡਾ ਸਸਤਾ ਵਾ ਜੀ ਮਾਰਕੀਟ ਨਾਲੋਂ।
ਹਾਂਜੀ, ਮਾਰਕੀਟ ਨਾਲੋਂ।
ਇਹ ਛੋਟੀ ਗੱਲ ਨਹੀਂ ਦੇਖੋ।
ਦੋ ਸਾਲ ਦੀ ਸਰ ਪੂਰੀ ਹੋਮ ਸਰਵਿਸ ਇਹਨਾਂ ਦੀ ਹੈਗੀ ਹੈ ਪ੍ਰੋਡਕਟ ਦੀ।
ਵਾਹ ਜੀ ਵਾਹ, ਦੋ ਸਾਲ।
ਗਲਾਸ ਗਲਾਸ ਦੀ ਪੂਰੀ ਗਰੰਟੀ ਹੈ ਅਤੇ ਪ੍ਰੋਡਕਟ ਦੀ ਪੂਰੀ ਗਰੰਟੀ ਹੈਗੀ ਹੈ।
ਹੂੰ ਹੂੰ ਅੱਛਾ ਜੀ, ਵਾਹ,
ਹਾਂਜੀ ਸਰ। ਸੁੱਚ ਟੁੱਟ ਜਾਣ, ਕੇ ਕੰਪਨੀ ਸੁੱਚ ਦੀ ਗਰੰਟੀ ਹੁੰਦੀ ਨਹੀਂ ਕਿ ਸਾਡੀ ਪੂਰੀ ਸੁੱਚ ਦੀ ਪੂਰੀ ਦੋ ਸਾਲ ਗਰੰਟੀ ਹੈਗੀ ਸਰ।
ਬਿਲਕੁਲ ਬਿਲਕੁਲ ਜੀ। ਭਾਜੀ, ਇਸ ਸਾਈਡ ਵੀ ਦੇਖੀਏ ਸੀ ਜਰਾ।
ਹਾਂਜੀ ਸਰ।
ਹਾਂ, ਇਸ ਸਾਈਡ ਤੇ ਵੀ ਘੁਮਾਓ ਜਰਾ ਕੈਮਰਾ ਜੀ।
ਸਰ, ਉਸ ਤੋਂ ਬਾਅਦ ਆਪਣੇ ਕੋਲ ਮਿਲਕ ਪੋਟ ਆ ਜਾਂਦਾ ਹੈਗਾ।
ਹੂੰ
ਫੈਂਸੀ ਫੈਂਸੀ ਜਿੰਨਾ ਕਹੋਗੇ ਮਿਲ ਜਾਏਗਾ, ਨੋਰਮਲ ਕਹੋਗੇ ਤਾਂ ਨੋਰਮਲ ਮਿਲ ਜਾਏਗਾ। ਇਹ 'ਚ ਹਰ ਦਿਨ ਮਿਲਕ ਪੋਟ ਸਾਡੇ ਕੋਲ ਸਰ ਫਿਫਟੀ ਸਟਾਰਟਿੰਗ ਹੋ ਜਾਂਦਾ ਹੈਗਾ ਵਾ, ਫਿਫਟੀ ਤੋਂ ਕੋਈ ਹੰਡਰਡ, ਉਸ ਤੋਂ ਬਾਅਦ ਜਿੰਨੀ ਮਰਜ਼ੀ ਜਿਸ ਤਰ੍ਹਾਂ ਕੁਆਲਿਟੀ ਲਓਗੇ ਤੁਹਾਨੂੰ ਉਸ ਰੇਟ ਮਿਲਣਗੇ ਹਰ ਚੀਜ਼ ਵਿੱਚ।
ਓਕੇ। ਹੂੰ
ਇਹਦੇ ਵਿੱਚ ਵੀ ਆਪਣੇ ਕੋਲ 'ਚ ਤੁਹਾਨੂੰ ਹਰ ਵਧੀਆ ਬ੍ਰੈਂਡ ਮਿਲ ਜਾਏਗਾ, ਜਿੰਨਾ ਵਧੀਆ ਡੋਲ ਕਹੋਗੇ ਉਨਾ ਵਧੀਆ ਮਿਲ ਜਾਏਗਾ।
ਵਾਹ ਜੀ ਵਾਹ। ਕੜਾਈ ਬੜੀ ਭਾਜੀ ਆਪਣੇ ਕੋਲ
ਕੜਾਹੀ ਸਰ ਆਪਣੇ ਕੋਲ ਬਹੁਤ ਬ੍ਰੈਂਡ ਹੈਗੇ ਕੜਾਹੀ ਵਿੱਚ।
ਹਨਾ, ਕੜਾਈ ਦੀ ਬਹੁਤ ਵੈਰਾਈਟੀ ਹੈ।
ਕੜਾਹੀ ਸਰ ਆਪਣੇ ਕੋਲ ਸਟੀਲ ਦੀ ਮਿਲ ਜਾਂਦੀ ਹੈ, ਐਲੂਮੀਨੀਅਮ ਦੀ ਮਿਲ ਜਾਂਦੀ ਹੈ ਅਤੇ ਨੋਨ ਸਟਿਕ ਵੀ ਤੁਹਾਨੂੰ ਮਿਲ ਜਾਂਦੀ ਹੈਗੀ ਟੋਟਲੀ ਏ ਟੂ ਜ਼ੈਡ।
ਹੂੰ ਹੂੰ ਠੀਕ ਹੈ ਜੀ। ਉਸ ਤੋਂ
ਹਾਂਜੀ ਸਰ। ਸਰ, ਉਸ ਤੋਂ ਬਾਅਦ ਡਿਨਰ ਸੈੱਟ ਆ ਜਾਣਾ ਹੈਗਾ ਸਟੀਲ ਦੇ।
Dinner set.
ਹਾਂਜੀ ਸਰ, ਇਹ 'ਚ ਆਪਣੇ ਕੋਲ ਬ੍ਰੈਂਡ ਹੀ ਟੋਟਲੀ ਸਾਰੇ।
ਅੱਛਾ ਜੀ।
ਨੀਲਮ ਦਾ ਮਿਲ ਜਾਏਗਾ, ਪ੍ਰਭਾ ਮਿਲ ਜਾਏਗਾ, ਪ੍ਰੀਆ ਮਿਲ ਜਾਏਗਾ।
ਹੂੰ ਹੂੰ
ਤੁਹਾਨੂੰ ਡਿਨਰ ਸੈੱਟ ਦੀ ਪੂਰੀ ਗਰੰਟੀ ਹੈ, ਤੁਹਾਨੂੰ ਦੋ ਹਜ਼ਾਰ ਤੋਂ ਘੱਟ ਡਿਨਰ ਸੈੱਟ ਨੂੰ ਸਸਤਾ ਮਿਲੇਗਾ ਬਾਜ਼ਾਰ ਸਾਡਾ।
ਮਾਰਕੀਟ ਨਾਲੋਂ ਦੇਖੋ, ਡਿਨਰ ਸੈੱਟ ਜਿਹੜਾ ਮਾਰਕੀਟ ਨਾਲੋਂ ਦੋ ਹਜ਼ਾਰ ਰੁਪਏ ਸਸਤਾ, ਕੋਈ ਛੋਟੀ ਗੱਲ ਨਹੀਂ ਹੈ, ਬੜੀ ਵੱਡੀ ਗੱਲ ਹੈ ਜੀ।
ਦੋ ਹਜ਼ਾਰ ਰੁਪਏ ਸਸਤਾ ਮਿਲੇਗਾ ਕੋਈ ਵੀ ਡਿਨਰ ਸੈੱਟ ਲੈਂਦੇ ਹੈਗੇ ਹੋ। ਹਾਂਜੀ ਸਰ।
ਸੋ ਇਹ ਸਾਰੀ ਭਾਜੀ ਵੈਰਾਈਟੀ ਹੈ।
ਸਰ ਸਰ ਅੱਛੀ ਕੁਆਲਿਟੀ 'ਚ ਹੈਗਾ, ਸਟੀਲ ਦੀ ਪੂਰੀ ਗਰੰਟੀ ਹੈ।
ਹੂੰ
ਸਟੀਲ ਨੂੰ ਬਿਲਕੁਲ ਸਟੇਨ ਨਹੀਂ ਪੈਣਗੇ, ਸਟੀਲ ਬਿਲਕੁਲ ਕਰੈਕ ਨਹੀਂ ਹੋਏਗੀ।
ਜੀ।
ਹਾਂਜੀ ਸਰ।
ਅੱਛਾ, ਇੱਕ ਵਾਰੀ ਆਪਣੀ ਸ਼ਾਪ ਦਾ ਵੀ ਨਾਮ ਦੱਸ ਦਿਓ ਭਾਜੀ।
ਸਰ, ਸਾਡੀ ਸ਼ੋਪ ਦਾ ਨਾਮ ਹੈਗਾ ਦੀਪਕ ਕਰੋਕਰੀ, ਨੀਅਰ ਮਾਈ ਦਾ ਮੰਦਰ,
ਹੂੰ ਹੂੰ
ਗੁਰਦਾਸਪੁਰ।
ਬਿਲਕੁਲ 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 ਜੀ।
ਹਾਂਜੀ।
ਸੋ ਮਾਈ ਦਾ ਮੰਦਿਰ, ਜਿਸ ਤਰ੍ਹਾਂ ਮੈਂ ਦੱਸ ਰਿਹਾ ਸੀ, ਬਟਾਲਾ ਰੋਡ ਤੇ ਮਾਈ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਜਿਹੜੀ ਇਹ ਸ਼ਾਪ ਆ ਜੀ, ਦੀਪਕ ਕਰੋਕਰੀ ਜਿਹੜੀ ਆ, ਔਰ ਬਟਾਲੇ ਵਾਲਿਆਂ ਦੀ ਹੱਟੀ ਹੈ ਜਿਹਨੂੰ ਕਹਿੰਦੇ, ਬਟਾਲੇ ਵਾਲਿਆਂ ਦੀ ਹੱਟੀ ਆ।
ਹਾਂਜੀ ਸਰ।
ਮੈਂ ਜਿਸ ਤਰ੍ਹਾਂ ਦੱਸ ਰਿਹਾ ਵੀ ਇਹਨਾਂ ਨੇ ਪੂਰੀ ਧੂਮ ਮਚਾਈ ਦੀ ਹੈ ਗੁਰਦਾਸਪੁਰ 'ਚ, ਔਰ ਕਿਤੇ ਨਾ ਕਿਤੇ ਸੱਚਾਈ ਹੈ ਜੀ, ਸਮਝੌਤਾ ਨਹੀਂ ਕਰਦੇ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਦੇ, ਚੰਗੀਆਂ ਚੀਜ਼ਾਂ ਦਿੰਦੇ ਨੇ ਔਰ ਲੋਕ ਪਸੰਦ ਵੀ ਕਰਦੇ ਨੇ, ਔਰ ਵੱਡੀ ਗਿਣਤੀ 'ਚ ਲੋਕ ਜਿਹੜੇ ਆ ਜੀ ਇੱਥੇ ਪਹੁੰਚਦੇ ਨੇ ਔਰ ਇਹ ਚੀਜ਼ਾਂ ਦਾ ਲਾਭ ਵੀ ਲੈਂਦੇ ਨੇ, ਫਾਇਦਾ ਵੀ ਲੈਂਦੇ ਨੇ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਹਾਂਜੀ।
ਸੋ ਆਜੋ ਇੱਧਰ ਆਜੋ। ਸੋ ਤਿਉਹਾਰ ਅੱਗੇ ਆ ਰਹੇ ਭਾਜੀ, ਤਿਉਹਾਰਾਂ ਤੇ ਵੀ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ ਸਰ। ਹਾਂਜੀ ਸਰ। ਸਰ, ਮੈਂ ਇਹੀ ਕਹਾਂਗਾ, ਸਾਡੀ ਦੁਕਾਨ 'ਤੇ ਆਓ, ਵਿਜ਼ਿਟ ਕਰੋ ਅਤੇ ਸਾਡੇ ਕੋਲ ਟੋਟਲੀ ਸਾਰਾ ਕਸਟਮਰ ਰੈਫਰੈਂਸ ਹੀ ਆਉਂਦਾ ਵੈਸੇ ਵੀ।
ਹੂੰ ਜੀ ਜੀ ਜੀ
ਹਾਂਜੀ, ਤੁਸੀਂ ਇੱਕ ਵਾਰੀ ਆਓਗੇ, ਤੁਸੀਂ ਦੋ ਚਾਰ ਗਾਹਕ ਨਾਲ ਹੋਰ ਲੈ ਕੇ ਆਓਗੇ।
ਬਿਲਕੁਲ ਬਿਲਕੁਲ।
ਇਹ ਸਾਡੀ ਗਰੰਟੀ ਹੈ, ਕੁਆਲਿਟੀ ਤੁਹਾਨੂੰ ਸੁਪੀਰੀਅਰ ਹੀ ਮਿਲੇਗੀ ਆਪਣੀ ਟੋਟਲੀ ਏ ਟੂ ਜ਼ੈਡ।
ਹੂੰ ਔਰ ਡਿਸਕਾਊਂਟ ਵੀ ਭਾਰੀ ਮਿਲ ਰਿਹਾ ਜੀ।
Sir, ਡਿਸਕਾਊਂਟ ਦੀ ਪੂਰੀ ਗਰੰਟੀ ਹੈ। ਡਿਸਕਾਊਂਟ ਤੁਹਾਨੂੰ ਟਵੰਟੀ ਤੋਂ ਲੈ ਕੇ ਫਿਫਟੀ ਤੁਹਾਨੂੰ ਤੱਕ ਮਿਲ ਜਾਏਗਾ, ਤੁਹਾਨੂੰ ਫਿਫਟੀ ਪਰਸੈਂਟ ਤੱਕ।
ਬਿਲਕੁਲ ਜੀ ਬਿਲਕੁਲ। ਤੁਸੀਂ ਜ਼ਰੂਰ ਵਿਜ਼ਿਟ ਕਰਿਓ ਜੀ, ਤਿਉਹਾਰ ਅੱਗੇ ਆ ਰਹੇ ਆ, ਤਿਉਹਾਰਾਂ ਦੇ ਆਪਣੇ ਘਰ ਜਿਹੜਾ ਸਮਾਨ ਲੈ ਕੇ ਜਾਓ।
ਹਾਂਜੀ ਹਾਂਜੀ।
ਔਰ ਦੇਖੋ, ਚੰਗੀ ਚੀਜ਼ ਹੈ ਤੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਉਹ ਦਿਖਾਈਏ। ਸੋ ਸਾਨੂੰ ਇਹ ਚੰਗਾ ਲੱਗਿਆ ਔਰ ਅਸੀਂ ਇਹ ਤੁਹਾਡੇ ਤੱਕ ਪਹੁੰਚਾਇਆ ਹੋਇਆ ਮੈਸੇਜ, ਔਰ ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰਿਓ, ਕਿਉਂਕਿ ਦੇਖੋ ਲੈਣਾ ਜਾਂ ਨਹੀਂ ਲੈਣਾ ਉਹ ਬਾਅਦ ਦੀ ਗੱਲ ਹੁੰਦੀ ਆ। ਤੁਸੀਂ ਆ ਕੇ ਇੱਕ ਵਾਰੀ ਵਿਜ਼ਿਟ ਕਰੋ, ਸਮਾਨ ਦੇਖੋ, ਜੇ ਚੰਗਾ ਲੱਗਦਾ ਵਾ ਤਾਂ ਜ਼ਰੂਰ ਆਪਣੇ ਘਰਾਂ ਨੂੰ ਲੈ ਕੇ ਜਾਓ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।